ਤੇ ਪੂਰੀ ਫਿਲਮ ਇੰਡਸਟਰੀ ਵਿੱਚ ਹੀ ਅਸੀਂ ਜੰਮੇ ਪਲੇ ਹਾਂ, ਮਤਲਬ ਅਸੀਂ ਫਿਲਮ ਇੰਡਸਟਰੀ ਨੂੰ ਵੇਖਿਆ ਨੇ ਜਦ ਅੱਖਾਂ ਖੋਲ੍ਹੀਆਂ ਨੇ, ਤੇ ਇਹ ਲਾਈਨ ਹੀ ਸਮਝ ਆਉਂਦੀ ਸੀ।
ਜੀ ਜੀ
ਮੇਰਾ ਇੱਕ ਮਕਸਦ ਹੈ ਜ਼ਿੰਦਗੀ ਵਿੱਚ ਕਿ ਮੈਂ ਗੁਰੂ ਤੇਗ ਬਹਾਦਰ ਸਾਹਿਬ ਦਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਚਾਰ ਕਰਕੇ ਉਹਨਾਂ ਦੀ ਜਿਹੜੀ ਹਿਸਟਰੀ ਹੈ ਉਹ ਸਾਰੇ ਹਿੰਦੂ, ਸਿੱਖ, ਮੁਸਲਿਮ ਵਿੱਚ ਦਿਖਾਵਾਂ।
ਜੀ
ਮੇਰੀ ਪਹਿਲੀ ਫਿਲਮ ਤੋਂ ਮੈਂ ਇੱਥੇ ਸਟਾਰ ਬਣ ਗਈ ਸੀ ਬਹੁਤ ਵੱਡੀ।
ਜੀ।
ਹਰ ਪੰਜਾਬੀ ਫਿਲਮ ਪਹਿਲੇ ਮੇਰੇ ਕੋਲ ਆਉਂਦੀ ਸੀ ਆਫਰ, ਜੇ ਮੈਂ ਰਿਫਿਊਜ਼ ਕਰਦੀ ਸੀ ਤੇ ਬਾਹਰ ਜਾਂਦੀ। ਜੇ ਮੈਂ ਹਿੰਦੀ ਵਿੱਚ ਹੀ ਰਹਿੰਦੀ ਤਾਂ ਵਨ ਆਫ the ਮੈਨੀ ਰਹਿੰਦੀ।
ਹਾਂਜੀ,
ਇੱਥੇ ਮੈਂ ਪੱਚੀ ਇਅਰਸ, ਜਿਵੇਂ ਤੁਸੀਂ ਕਹਿ ਸਕਦੇ ਹੋ, ਟੌਪ ਤੇ ਰਹੀ ਐਜ਼ ਅ ਹੀਰੋਇਨ।
ਬਿਲਕੁਲ ਜੀ, ਬਿਲਕੁਲ।
ਮੈਂ ਸ਼ੁਕਰਗੁਜ਼ਾਰ ਹਾਂ ਰੱਬ ਦਾ ਵੀ, ਪੰਜਾਬੀਆਂ ਦਾ ਵੀ, ਕਿ ਪਿਆਰ ਹੀ ਤੇ ਜ਼ਿੰਦਗੀ ਵਿੱਚ ਚਾਹੀਦਾ, ਹੋਰ ਕੀ ਹੈ। ਮੈਂ ਸਮਝਦੀ ਹਾਂ ਮਿਸਿਸ ਧਰਮਿੰਦਰ ਦਾ ਮੇਰੇ ਤੇ ਬਹੁਤ ਉਹ ਰਿਹਾ ਪ੍ਰਭਾਵ, ਜਿਸ ਤਰ੍ਹਾਂ ਉਹ ਫੈਮਿਲੀ ਨੂੰ ਬੰਨ੍ਹ ਕੇ ਰੱਖਦੇ ਸੀ।
ਹਾਂਜੀ
ਮੈਂ ਸੋਚ ਰਹੀ ਹਾਂ ਉਹਨਾਂ ਦੀ ਕੋਈ ਫਿਲਮ ਦਾ ਰੀਮੇਕ ਕਰਾਂ।
ਜੀ, ਕੀ ਬਾਤ ਹੈ ਜੀ।
ਅੱਜ ਦੀ ਆਡੀਅੰਸ ਨੂੰ, ਅੱਜ ਦੇ ਬੱਚੇ ਨੂੰ, ਅੱਜ ਦੀ ਜਨਰੇਸ਼ਨ ਨੂੰ ਉਸ ਟਾਈਪ ਦੀ ਫਿਲਮ ਦੇਣੀ ਚਾਹੀਦੀ ਹੈ ਵੇਖਣ ਲਈ, ਹੈ ਨਾ?
ਜੀ ਜੀ
ਆਪਾਂ ਸਿਰਫ ਕਾਮੇਡੀ ਸ਼ੋਅ ਕਾਮੇਡੀ ਸ਼ੋਅ ਦਿਖਾ ਰਹੇ ਹਾਂ। ਮੈਂ ਵੀ ਇੱਕ ਸਬਜੈਕਟ ਲਿਖਿਆ ਹੈ ਦਲਜੀਤ ਨੂੰ ਮਾਈਂਡ 'ਚ ਰੱਖ ਕੇ, ਹਿੰਦੀ ਫਿਲਮ ਉਹ ਮੈਂ ਬਣਾਉਣੀ ਹੈ ਡੈਫੀਨੇਟਲੀ, ਬਟ ਉਹ ਮੈਂ ਆਪ ਨਹੀਂ ਬਣਾਉਂਗੀ, ਮੈਂ ਕਿਸੇ ਵੱਡੇ ਪ੍ਰੋਡਿਊਸਰ ਤੋਂ ਫਿਲਮ ਬਣਵਾਵਾਂਗੀ, ਪਾਰਟੀਸ਼ਨ ਉੱਨੀ ਸੌ ਸੰਤਾਲੀ।
ਜੀ ਜੀ।
ਸੋ that ਵਿੱਚ ਦਲਜੀਤ ਲਈ ਉਹ ਕੈਰੈਕਟਰ ਸੂਟ ਕਰਦਾ ਹੈ। ਪੰਜਾਬੀ ਡੈਫੀਨੇਟਲੀ ਗੁਰਦਾਸ ਮਾਨ ਔਰ ਦਲਜੀਤ ਦੇ ਗਾਣੇ ਵੀ ਮੈਨੂੰ ਅੱਛੇ ਲੱਗਦੇ ਆ, ਕਿਉਂਕਿ ਇਹ ਇੰਸਟਾ ਦਾ ਬੱਚੇ ਲੱਗੇ ਹੋਏ ਨੇ ਫੋਨ ਤੇ, ਤੇ ਫੈਮਿਲੀ ਨਾਲ ਬੌਂਡਿੰਗ ਘੱਟ ਹੋ ਜੂਗੀ ਨਾ ਬੱਚਿਆਂ ਦੀ।
ਹਾਂਜੀ, ਬਿਲਕੁਲ ਜੀ।
All the time on the mobile, Insta ਤੇ ਲੱਗੀ ਆ, ਉਹ ਲੱਗੀ ਆ। ਤੁਹਾਨੂੰ ਟਾਈਮ, ਕੁਆਲਿਟੀ ਟਾਈਮ ਫੈਮਿਲੀ ਨਾਲ ਸਪੈਂਡ ਕਰਨਾ ਚਾਹੀਦਾ ਹੈ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਅੱਜ ਆਪਾਂ ਗੱਲ ਕਰੀਏ ਥੋੜਾ ਤੀਹ ਪੈਂਤੀ ਚਾਲੀ ਸਾਲ ਪਿੱਛੇ ਜਾਈਏ ਤਾਂ ਇੱਕ ਸਮਾਂ ਸੀ ਜਦੋਂ ਦੋ ਦੋ ਰੁਪਈਏ ਪੰਜ ਪੰਜ ਰੁਪਈਏ ਇਕੱਠੇ ਕਰਕੇ ਨਾ ਵੀ ਸੀ ਆਰ ਪਿੰਡ ਦੇ ਵਿੱਚ ਲੈ ਕੇ ਆਉਣਾ, ਤੇ ਜਦੋਂ ਵੀ ਸੀ ਆਰ ਲੈਣ ਜਾਂਦੇ ਤਾਂ ਸਭ ਤੋਂ ਪਹਿਲੀ ਚੁਆਇਸ ਹੁੰਦੀ ਸੀ ਤਿੰਨ ਚਾਰ ਫਿਲਮਾਂ ਜਿਹੜੀਆਂ ਕਿ ਜਿਨ੍ਹਾਂ ਦੇ ਵਿੱਚੋਂ ਯਾਰੀ ਜੱਟ ਦੀ, ਨਿੰਮੋ, ਉੱਚਾ ਦਰ ਬਾਬੇ ਨਾਨਕ ਦਾ, ਹੋਰ ਕਾਫੀ ਸਾਰੀਆਂ ਸੀ ਜਿਨ੍ਹਾਂ ਦੇ ਵਿੱਚੋਂ ਵੇਖ ਕੇ ਬੜਾ ਮਨ ਖੁਸ਼ ਹੁੰਦਾ ਸੀ ਕਿਉਂਕਿ ਛੋਟੇ ਛੋਟੇ ਸੀ। ਪਰ ਅੱਜ ਅਸੀਂ ਤੁਹਾਨੂੰ ਉਸ ਸਮੇਂ ਦੇ ਇੱਕ ਬਹੁਤ ਹੀ ਖੂਬਸੂਰਤ ਚਿਹਰੇ, ਖੂਬਸੂਰਤ ਅਦਾਕਾਰਾ ਮੈਡਮ ਪ੍ਰੀਤੀ ਸਪਰੂ ਜੀ, ਜਿਨ੍ਹਾਂ ਨੂੰ ਜ਼ਿਆਦਾਤਰ ਲੋਕ ਬਿੱਲੋ ਜਾਂ ਨਿੰਮੋ ਦੇ ਨਾਂ ਕਰਕੇ ਜਾਣਦੇ ਨੇ। ਆਓ ਫਿਰ ਅੱਜ ਆਪਾਂ ਤੁਹਾਡੇ ਰੂਬਰੂ ਕਰਵਾਉਣੇ ਆ। ਹਾਂਜੀ ਮੈਮ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਚਾਲ ਹੈ ਜੀ?
ਬਹੁਤ ਚੰਗਾ, ਬਹੁਤ ਚੰਗਾ।
ਚਲੋ ਸ਼ੁਕਰ ਹੈ ਜੀ।
ਪੰਜਾਬ ਆਉਂਦੀ ਹਾਂ ਤੇ ਫਿਰ ਹੋਰ ਚੰਗਾ ਹੋ ਜਾਂਦਾ ਹੈ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਸੋ ਇਹ ਸਾਰੀਆਂ ਆਪਾਂ ਗੱਲਾਂ ਬਾਤਾਂ ਕਰਨੀਆਂ ਨੇ ਜੀ, ਪਰ ਸਭ ਤੋਂ ਪਹਿਲਾਂ ਤੁਸੀਂ ਜਿਹੜਾ ਆਪਣਾ ਨਾ ਪਰਿਵਾਰਕ ਪਿਛੋਕੜ ਹੈ ਜੀ, ਉਹਦੇ ਬਾਰੇ ਜ਼ਰੂਰ ਦੱਸੋ ਤਾਂ ਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਕਿ ਮੈਡਮ ਕਿੱਥੋਂ ਨੇ।
ਹਾਂਜੀ, ਮੇਰੇ ਫਾਦਰ ਸਾਹਿਬ ਜੰਮੂ ਦੇ ਜੰਮੇ।
ਜੀ।
ਹਾਂਜੀ, ਤੇ ਜੰਮੂ ਕਸ਼ਮੀਰ ਦੇ ਸੀਗੇ।
ਹਾਂਜੀ।
ਔਰ ਮਦਰ ਮੇਰੀ ਕਰਨਾਟਕ ਦੀ ਹੈ।
ਜੀ।
ਐਂਡ ਇਹ ਦੋਨੋਂ ਫਿਲਮਾਂ 'ਚ ਕੰਮ ਕਰਦੇ ਸੀ।
ਜੀ।
ਡੈਡੀ ਨੇ ਆਪਣੇ ਕੈਰੀਅਰ ਪ੍ਰਭਾਤ ਤੋਂ ਸ਼ੁਰੂ ਕੀਤਾ ਸੀ, ਵੀ ਸ਼ਾਂਤਾਰਾਮ।
ਹਾਂਜੀ।
ਔਰ ਮੰਮੀ ਨੇ ਆਪਣਾ ਕੈਰੀਅਰ ਪ੍ਰਿਥਵੀ ਰਾਜ ਕਪੂਰ ਤੋਂ, ਪ੍ਰਿਥਵੀ ਥੀਏਟਰਸ ਤੋਂ।
ਜੀ, ਜੀ ਜੀ।
ਤੇ ਮੰਮੀ ਨੇ ਫਿਲਮਸ ਦੇਵਾਨੰਦ ਰਹਿਮਾਨ, ਦੇਵਾਨੰਦ ਰਹਿਮਾਨ ਨੇ, ਦੇਵਾਨੰਦ, ਅਸ਼ੋਕ ਕੁਮਾਰ ਔਰ ਰਾਜ ਕਪੂਰ ਨਾਲ ਕੀਤੀਆਂ ਨੇ ਐਸ ਹੀਰੋਇਨ।
ਜੀ
ਐਂਡ ਪਾਪਾ ਨੇ ਨਰਗਿਸ ਆਂਟੀ, ਨਸੀਮ ਬਾਨੂ, ਮੀਨਾ ਕੁਮਾਰੀ, ਆਲ ਇਹਨਾਂ, ਨਿਰੂਪਾ ਰੋਏ, ਸੁਲੋਚਨਾ, ਇਹਨਾਂ ਦੇ ਨਾਲ ਐਸ ਹੀਰੋ ਰਹੇ ਨੇ। ਬਹੁਤ ਸਾਰੀ ਫਿਲਮਾਂ ਕੀਤੀਆਂ ਨੇ, ਚਾਰ ਸੌ ਫਿਲਮਾਂ 'ਚ ਕੰਮ ਕਰ ਚੁੱਕੇ ਨੇ ਮੇਰੇ ਡੈਡੀ।
ਜੀ ਜੀ ਜੀ, ਕੀ ਬਾਤ ਹੈ ਜੀ।
ਔਰ ਮੇਰੀ ਸਿਸਟਰ ਰਾਈਟਰ ਹੈ, ਸਾਜਨ, ਦਿਲ ਤੇਰਾ ਆਸ਼ਿਕ, ਮੁਹੱਬਤ, ਯਾਰਾਨਾ ਫਿਲਮ ਵੀ ਡਾਇਰੈਕਟ ਕੀਤੀ ਹੈ ਉਹਨਾਂ ਨੇ। ਬ੍ਰਦਰ ਇਨ ਲਾਅ ਵੀ ਫਿਲਮ ਪ੍ਰੋਡਿਊਸਰ ਨੇ।
ਹਾਂਜੀ। ਜੀ।
ਤੇਜ ਸਪਰੂ ਐਕਟਰ ਨੇ ਬ੍ਰਦਰ।
ਹਾਂਜੀ।
ਮੇਰੇ ਮਾਮਾ ਸ਼ੰਕਰ ਮਿਊਜ਼ਿਕ ਡਾਇਰੈਕਟਰ ਸੀਗੇ ਔਰ ਮੇਰੇ ਚਾਚਾ ਜੀਵਨ। ਤੇ ਪੂਰੀ ਫਿਲਮ ਇੰਡਸਟਰੀ ਵਿੱਚ ਹੀ ਅਸੀਂ ਜੰਮੇ ਪਲੇ ਹਾਂ, ਮਤਲਬ ਅਸੀਂ ਫਿਲਮ ਇੰਡਸਟਰੀ ਨੂੰ ਵੇਖਿਆ ਨੇ ਜਦ ਅੱਖਾਂ ਖੋਲ੍ਹੀਆਂ ਨੇ, ਤੇ ਇਹ ਲਾਈਨ ਹੀ ਸਮਝ ਆਉਂਦੀ ਸੀ।
ਜੀ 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 ਬਿਲਕੁਲ ਜੀ।
ਤੋ ਉਸ ਕਰਕੇ ਹਾਂਜੀ
ਹਾਂਜੀ, ਕਿਉਂਕਿ ਪਰਿਵਾਰ ਦੇ ਵਿੱਚ ਸਭ ਕੁਝ ਸੀ।
ਸਾ ਸਾਰੇ ਮਤਲਬ ਪ੍ਰੋਡਿਊਸਰਸ ਦਾ ਆਣਾ ਜਾਣਾ ਘਰੇ ਸੀਗਾ ਹੀ, ਪਾਪਾ ਨੂੰ ਲੈਣ ਆਉਂਦੇ ਸੀ ਸਾਰੇ, ਤੇ ਸਾਰੇ ਬੱਚਿਆਂ ਨੂੰ ਇਸ ਕਰਕੇ ਅਪੋਰਚੁਨਿਟੀ ਸਾਰੀ ਬਹੁਤ ਈਜ਼ੀਲੀ ਮਿਲ ਗਈ।
ਹਾਂਜੀ। ਜੀ ਜੀ। ਸੋ ਜਿਵੇਂ ਮਾਤਾ ਜੀ ਕਰਨਾ ਕਰਨਾਟਕਾ ਤੋਂ, ਪਿਤਾ ਜੀ ਜੰਮੂ ਤੋਂ, ਤੇ ਤੁਹਾਡਾ ਬਰਥ ਕਿੱਥੇ ਹੋਇਆ ਸੀ?
ਮੈਂ ਮੇਰੇ ਹਸਬੈਂਡ ਜਲੰਧਰ ਦੇ, ਮਤਲਬ ਸਿੱਖ ਫੈਮਿਲੀ ਤੋਂ, ਆਹਲੂਵਾਲੀਆ।
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ। ਮੈਂ ਬਰਥ ਦੀ ਗੱਲ ਕਰ ਲਿਆ, ਤੁਹਾਡਾ ਬਰਥ ਕਿੱਥੋਂ ਦਾ ਜੀ?
ਹਾਂਜੀ, ਤੇ
ਬੰਬਈ?
ਮੇਰਾ ਬਰਥ ਮੁੰਬਈ, ਕਿਉਂਕਿ ਫਾਦਰ ਐਕਟਰ ਸੀਗੇ ਨਾ।
ਜੀ।
ਹੁਣ ਸਨੀ ਵਾਨੀ ਸਾਰੇ ਬੋਬੀ ਓਬੀ ਤੇ ਜੰਮ ਬੰਬੇ ਜੰਮਣਗੇ ਨਾ, ਜੇ ਫਾਦਰ ਬੰਬੇ ਵਿੱਚ ਹੈ, ਤੇ ਇਸ ਕਰਕੇ ਮੇਰਾ ਜਨਮ ਵੀ ਬੰਬੇ ਹੋਇਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ। ਜੀ।
ਹਾਂਜੀ
ਸੋ ਬੰਬੇ ਤੋਂ ਦੇਖਿਓ, ਇੱਥੇ ਇੱਕ ਇਹ ਹੈ ਪਿੰਡ ਦੇ ਵਿੱਚੋਂ ਸਿੰਗਰ ਹੈ ਤਾਂ ਪਹਿਲਾਂ ਉਹ ਚੰਡੀਗੜ੍ਹ, ਚੰਡੀਗੜ੍ਹ ਤੋਂ ਬਾਅਦ ਬੰਬੇ, ਤੇ ਤੁਸੀਂ ਬੰਬੇ ਤੋਂ ਪੰਜਾਬ, ਤੇ ਫਿਰ ਇਹ ਕਿਸ ਤਰ੍ਹਾਂ ਸਬਬ ਬਣਦਾ ਜੀ?
ਹਾਂਜੀ, ਹਾਂ, ਇਹ ਵਾਹਿਗੁਰੂ ਦੀ ਮਰਜ਼ੀ ਸੀ ਕਿ ਮੈਨੂੰ ਜਿਹੜਾ ਗੁਰੂ ਸਾਹਿਬ ਨਾਲ ਬੰਨਣਾ ਸੀ, ਜਿਹੜਾ ਸੂਫੀ ਸੇਂਟਸ ਨਾਲ ਬੰਨਣਾ ਸੀ, ਉਸ ਕਰਕੇ ਸ਼ਾਇਦ ਰੱਬ ਨੇ ਮੈਨੂੰ ਪੰਜਾਬ ਦੇ ਵੱਲ ਭੇਜਿਆ।
ਜੀ ਜੀ।
ਇਹ ਮੇਰਾ ਮੇਰੇ ਤੇ ਕਰਜ਼ ਹੈ ਗੁਰੂ ਸਾਹਿਬ ਦਾ, ਜਿਹੜਾ ਸਾਡੀ ਕੌਮ ਤੇ ਜਿਹੜਾ ਚੁਕਾਣਾ ਬਹੁਤ ਜ਼ਰੂਰੀ ਹੈ।
ਹਾਂਜੀ।
ਉਸ ਕਰਕੇ ਜਿਵੇਂ ਤੁਸੀਂ ਦੇਖੋ, ਮੈਂ ਸਮਝਦੀ ਜਿੰਨੇ ਵੀ ਅਵਤਾਰ ਹੋਏ ਹੈ ਧਰਤੀ ਤੇ, ਜਿਵੇਂ ਵਾਹਿਗੁਰੂ ਨੇ ਕਿਹਾ ਸਭ ਦਾ ਮਾਲਿਕ, ਮਤਲਬ ਸਾਈਂ ਬਾਬਾ ਨੇ ਵੀ ਕਿਹਾ ਸਭ ਦਾ ਮਾਲਿਕ ਇੱਕ, ਔਰ ਸਾਡਾ ਕਹਿੰਦਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਤੇ ਵਾਹਿਗੁਰੂ, ਇਹੀ ਕਹਿੰਦੇ ਆ ਕਿ ਰੱਬ ਇੱਕ ਹੈ।
ਹਾਂਜੀ, ਇੱਕ ਹੈ ਜੀ, ਬਿਲਕੁਲ। ਆਪ ਬਿਲਕੁਲ ਜੀ, ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਮੈਨੂੰ ਇੱਥੇ ਆ ਕੇ ਜਿਵੇਂ ਤੁਸੀਂ ਕਹਿ ਸਕਦੇ ਹੋ ਨਾ, ਸਪਿਰਿਚੁਅਲਿਜ਼ਮ ਦਾ ਰਾਸਤਾ ਖੁੱਲਿਆ ਪੰਜਾਬ ਨੇ, ਤੇ ਉਹ that thing really ਮੈਨੂੰ ਬਹੁਤ ਵੱਡਾ ਗੇਨ ਲੱਗਿਆ।
ਜੀ ਜੀ।
ਔਰ ਮੈਂ ਕੈਲਾਸ਼ ਵੀ ਗਈ ਤੇ ਮੈਨੂੰ ਉੱਥੇ ਵੀ ਬਾਸ ਮਿਲਿਆ।
ਜੀ।
ਤੇ ਇਸ ਲਈ ਮੇਰਾ ਇੱਕ ਮਕਸਦ ਹੈ ਜ਼ਿੰਦਗੀ ਵਿੱਚ ਕਿ ਮੈਂ ਗੁਰੂ ਤੇਗ ਬਹਾਦਰ ਸਾਹਿਬ ਦਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਚਾਰ ਕਰਕੇ ਉਹਨਾਂ ਦੀ ਜਿਹੜੀ ਹਿਸਟਰੀ ਹੈ ਉਹ ਸਾਰੇ ਹਿੰਦੂ, ਸਿੱਖ, ਮੁਸਲਿਮ ਵਿੱਚ ਦਿਖਾਵਾਂ, ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ ਇਹੋ ਜਿਹੇ ਵੀ ਅਵਤਾਰ ਹੋਏ ਨੇ।
ਜੀ ਜੀ, ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ।
ਤੇ ਇੱਥੋਂ ਫਿਰ ਕਿਹੜੀ ਆਪਾਂ ਚੱਲੀਏ ਇੰਡਸਟਰੀ ਵੱਲ, ਪਹਿਲੀ ਕਿਹੜੀ ਫਿਲਮ ਸੀ ਇੱਧਰੋਂ ਜਦੋਂ ਪੰਜਾਬ ਦੇ ਵਿੱਚ ਆ ਕੇ ਕੀਤੀ ਹੈ ਜੀ?
ਸਰਪੰਚ ਬਹੁਤ ਵੱਡੀ ਹਿੱਟ ਸੀ, ਗੋਲਡਨ ਜੁਬਲੀ, ਗੋਲਡਨ ਜੁਬਲੀ ਸੀ।
ਜੀ, ਬਹੁਤ ਵੱਡੀ, ਬਿਲਕੁਲ। ਹਾਂਜੀ
ਮੇਰੀ ਪਹਿਲੀ ਫਿਲਮ ਤੋਂ ਮੈਂ ਇੱਥੇ ਸਟਾਰ ਬਣ ਗਈ ਸੀ ਬਹੁਤ ਵੱਡੀ।
ਜੀ।
ਹਰ ਪੰਜਾਬੀ ਫਿਲਮ ਪਹਿਲੇ ਮੇਰੇ ਕੋਲ ਆਂਦੀ ਸੀ ਆਫਰ, ਜਦ ਮੈਂ ਰਿਫਿਊਜ਼ ਕਰਦੀ ਸੀ ਤੇ ਬਾਹਰ ਜਾਂਦੇ।
ਹਾਂਜੀ ਹਾਂਜੀ ਹਾਂਜੀ। ਤੇ ਫਿਰ ਉਹਦਾ ਕਿਸ ਤਰ੍ਹਾਂ ਸਬੱਬ ਬਣਦਾ ਸੀਗਾ ਜੀ?
ਹਾਂਜੀ।
ਉਹਦਾ ਸਬੱਬ ਕਿਸ ਤਰ੍ਹਾਂ ਬਣਿਆ ਸੀਗਾ ਜਦੋਂ ਪਹਿਲੀ ਫਿਲਮ ਸਰਪੰਚ ਕੀਤੀ?
ਆ ਮੈਂ ਲਾਵਾਰਿਸ ਦੀ ਸ਼ੂਟਿੰਗ ਕਰਕੇ ਬੰਬੇ ਆਈ ਸੀ।
ਜੀ।
ਸਾਡਾ ਪਰਿਵਾਰ ਧਰਮਿੰਦਰ ਜੀ ਦੇ ਪਰਿਵਾਰ ਨਾਲ ਬਹੁਤ ਕਲੋਜ਼ ਸੀਗਾ।
ਹਾਂਜੀ।
ਮੇਰੇ ਡੈਡੀ ਦੀ ਕਲੋਜ਼ਨੈਸ ਧਰਮ ਜੀ ਨਾਲ ਔਰ ਧਰਮ ਜੀ ਦੇ ਜੀਜਾ ਜੀ ਸ਼ੇਰ ਸਿੰਘ ਸ਼ੇਰ ਜੰਗ ਸਿੰਘ ਪੰਛੀ, ਉਹਨਾਂ ਦੇ ਨਾਲ ਬਹੁਤ ਸੀਗੀ, ਬਹੁਤ ਕਲੋਜ਼।
ਹਾਂਜੀ। ਜੀ ਜੀ
ਧਰਮ ਜੀ ਦੇ ਬਰਥਡੇ, ਮੇਰੇ ਡੈਡੀ ਅਗਰ ਫਿਲਮ ਇੰਡਸਟਰੀ ਵਿੱਚ ਕਿਸੇ ਦੇ ਵੀ ਜਨਮ ਦਿਨ ਤੇ ਜਾਂਦੇ ਸੀ ਨਾ ਅਗਰ, ਤਾਂ ਸਿਰਫ ਧਰਮ ਜੀ ਸੀਗੇ ਜਿਨ੍ਹਾਂ ਦੇ ਬਰਥਡੇ ਤੇ ਜਾਂਦੇ ਸੀ ਵਿਸ਼ ਕਰਨ ਲਈ।
ਹਾਂਜੀ ਜੀ ਜੀ ਹਾਂਜੀ ਹਾਂਜੀ
ਔਰ ਮੇਰੀ ਮੰਮੀ ਦੀ ਸ਼ਸ਼ੀ ਕਪੂਰ ਨਾਲ ਬਹੁਤ ਕਲੋਜ਼ਨੈਸ ਸੀ।
ਜੀ, ਕਿਆ ਬਾਤ ਹੈ ਜੀ। ਤੇ ਫਿਰ ਇਸ ਕਰਕੇ ਪਹਿਲਾਂ ਸਰਪੰਚ ਕੀਤੀ ਸੀ ਜੀ।
ਹਾਂਜੀ।
ਜਦੋਂ ਪਹਿਲੀ ਵਾਰੀ ਪੰਜਾਬ ਆਏ ਹੋ ਹਨਾ ਜੀ, ਤੇ ਉਧਰੋਂ ਤੁਹਾਡੀ ਭਾਸ਼ਾ।
ਵਰਿੰਦਰ ਜੀ ਨੇ ਮੈਨੂੰ ਕਿਹਾ, ਪ੍ਰੀਤੀ ਸਰਪੰਚ ਵਿੱਚ ਕੰਮ ਕਰੇਗੀ। ਮੈਂ ਤਾਂ ਹਿੰਦੀ ਕਰ ਰਹੀ ਸੀ ਉਸ ਵੇਲੇ, ਲਾਵਾਰਿਸ ਸ਼ੂਟਿੰਗ ਤੋਂ ਆਈ ਸੀ, ਅਰਪਨ ਸਾਈਨ ਕੀਤੀ ਸੀ ਅਵਤਾਰ।
ਹਾਂਜੀ ਜੀ
ਤੇ ਜਦ ਵਰਿੰਦਰ ਜੀ ਨੇ ਕਿਹਾ, ਪ੍ਰੀਤੀ ਦਸ ਦਿਨ ਦੀ ਡੇਟਸ ਚਾਹੀਦੀ ਹੈ, ਮੇਰੀ ਫਿਲਮ 'ਚ ਗੈਸਟ ਅਪੀਅਰੈਂਸ ਕਰ ਦੇ। ਉਹ ਦਸ ਦਿਨ ਵਿੱਚ ਉਹਨਾਂ ਨੇ ਪੰਜ ਗਾਣੇ, ਕਲਾਈਮੈਕਸ, ਕਿੰਨੇ ਸੀਨ ਸ਼ੂਟ ਕਰਕੇ ਹੀਰੋਇਨ ਹੀ ਬਣਾਤਾ ਫਿਲਮ ਦੇ।
ਜੀ।
ਤੇ ਬਸ ਬਹੁਤ ਅੱਛਾ ਕੀਤਾ ਉਹਨਾਂ ਨੇ, ਕਿਉਂਕਿ ਦੇਖੋ ਜੇ ਮੈਂ ਹਿੰਦੀ ਵਿੱਚ ਹੀ ਰਹਿੰਦੀ ਤਾਂ ਵਨ ਆਫ the ਮੈਨੀ ਰਹਿੰਦੀ।
ਹਾਂਜੀ।
ਇੱਥੇ ਮੈਂ ਪੱਚੀ ਇਅਰਸ ਜਿਵੇਂ ਤੁਸੀਂ ਕਹਿ ਸਕਦੇ ਹੋ ਟੌਪ ਤੇ ਰਹੀ ਐਜ਼ ਅ ਹੀਰੋਇਨ।
ਬਿਲਕੁਲ ਜੀ, ਬਿਲਕੁਲ, ਕਿਉਂਕਿ ਅਸੀਂ ਤਾਂ ਉਹ ਸਮਾਂ ਹੰਢਾਇਆ ਜੀ, ਤਾਂ ਕਰਕੇ ਕਹਿੰਦੇ ਉਹ ਚੀਜ਼ਾਂ ਦੇਖੀਆਂ ਨੇ।
ਹਾਂਜੀ, ਹਾਂ
ਲੋਕਾਂ ਨੂੰ ਬੜੀ ਉਮੀਦ ਰਹਿੰਦੀ ਸੀ, ਆਸ ਰਹਿੰਦੀ ਸੀ ਵੀ ਅੱਜ ਆਹ ਫਿਲਮ ਦੇਖੀਏ।
ਹਾਂਜੀ, ਕਿਉਂਕਿ ਬਹੁਤ ਛੋਟੀ ਆ ਗਈ ਸੀ ਨਾ, ਇਸ ਕਰਕੇ ਪੱਚੀ ਸਾਲ ਮੈਂ ਹੀਰੋਇਨ ਰਹੀ ਹਾਂ ਫਿਲਮ ਇੰਡਸਟਰੀ ਵਿੱਚ।
ਹਾਂਜੀ, ਬਿਲਕੁਲ ਜੀ।
ਹਾਂਜੀ,
ਪਹਿਲੀ ਫਿਲਮ ਵੇਲੇ ਕਿੰਨੀ ਉਮਰ ਸੀ ਤੁਹਾਡੀ ਜੀ?
ਪਹਿਲੀ ਫਿਲਮ ਤੇਰਾਂ ਸਾਲ ਦੀ ਉਮਰ 'ਚ ਕੀਤੀ ਸੀ।
ਕਿਆ ਬਾਤ ਹੈ
ਹਾਂ, ਬਾਅਦ 'ਚ ਪੰਜਾਬੀ ਪਹਿਲੇ ਪੰਦਰਾਂ ਸਾਲ ਦੀ ਉਮਰ 'ਚ। ਹਾਂਜੀ,
ਜੀ। ਔਖਾ ਕਿੰਨਾ ਕੁ ਲੱਗਿਆ ਜੀ ਜਦੋਂ, ਕਿਉਂਕਿ ਤੁਸੀਂ ਉੱਧਰ ਪੜ੍ਹੇ ਹੋ, ਉੱਧਰ ਹਿੰਦੀ ਜ਼ਿਆਦਾ ਤੇ ਇੱਧਰ ਆ ਕੇ ਪੰਜਾਬੀ ਦੇ ਨਾਲ ਹੈ ਨਾ ਜੀ ਕਾਫੀ ਜ਼ਿਆਦਾ।
ਹਾਂ, ਪਤਾ ਕੀ, ਮੇਰੇ ਡੈਡੀ ਪੰਜਾਬੀ 'ਚ ਗੱਲ ਕਰਦੇ ਸੀ, ਲਾਹੌਰ ਰਹੇ ਸੀ ਨਾ, ਇਹ ਲਾਹੌਰ ਵੀ ਰਹੇ ਸੀ ਮੇਰੇ ਡੈਡੀ, ਬਿਫੋਰ ਫਿਲਮ ਲਾਈਨ 'ਚ ਆਉਣ ਤੋਂ ਪਹਿਲਾਂ ਲਾਹੌਰ ਰਹੇ ਸੀ, ਕਸ਼ਮੀਰੀ ਗੇਟ ਉੱਥੇ ਇੱਕ ਜਗ੍ਹਾ ਹੈ, ਉੱਥੇ ਰਹੇ ਸੀ।
ਕਿਆ ਬਾਤ ਹੈ ਜੀ। ਜੀ ਹਾਂਜੀ। ਹੂੰ ਹੂੰ
ਤੇ ਮੇਰੇ ਡੈਡੀ ਉਰਦੂ ਵਿੱਚ ਲਿਖਦੇ ਸੀ ਔਰ ਪੰਜਾਬੀ ਬੋਲਦੇ ਸੀ, ਤੇ ਇਹ ਆਪ ਆਪਣੇ ਵਿੱਚ ਮਤਲਬ ਭੈਣ ਭਰਾ ਪੰਜਾਬੀ 'ਚ ਗੱਲ ਕਰਦੇ ਸੀ।
ਜੀ ਜੀ।
ਇਸ ਕਰਕੇ ਜਦ ਸਰਪੰਚ ਕੀਤੀ, ਇਮੀਡੀਏਟਲੀ ਮੈਂ ਉਹ ਜਿਹੜਾ ਜ਼ੁਬਾਨ ਹੈ ਨਾ, ਮੈਂ ਫੜ ਲਈ। ਨਹੀਂ ਤੇ ਪਹਿਲੇ ਵਰਿੰਦਰ ਜੀ ਨੇ ਸੋਚਿਆ ਸੀ ਕਿ ਪ੍ਰੀਤੀ ਤੋਂ ਰੋਮਨ ਵਿੱਚ ਲਿਖ ਕੇ ਪੰਜਾਬੀ ਵਰਡ ਦਿਆਂਗੇ, ਬੋਲੇਗੀ, ਫਿਰ ਬਾਅਦ 'ਚ ਅਸੀਂ ਡਬਿੰਗ ਕਰਾ ਲਿਆ। ਬਟ ਜਦ ਉਹਨਾਂ ਨੇ ਦੇਖਿਆ ਕਿ ਮੈਂ ਬਹੁਤ ਸੋਹਣਾ ਬੋਲੀ ਹਾਂ, ਉਹਨਾਂ ਨੇ ਕਿਹਾ ਫਿਰ ਪ੍ਰੀਤੀ ਤੋਂ ਹੀ ਡਬਿੰਗ ਕਰਾਉਣੀ ਹੈ, ਕੋਈ ਹੋਰ ਵੌਇਸ ਨਹੀਂ ਲੈਣੀ।
ਹਾਂਜੀ। ਜੀ ਜੀ ਜੀ। ਕਿਆ ਬਾਤ ਹੈ ਜੀ। ਕਿਉਂਕਿ ਜਿਵੇਂ ਤੁਸੀਂ ਦੱਸਿਆ ਨਾ, ਪੱਚੀ ਸਾਲ ਫਿਰ ਸਿੱਕਾ ਚੱਲਿਆ ਜੀ।
ਹਾਂਜੀ,
ਅੱਜ ਵੀ ਪੰਜਾਬੀ ਸਿਨੇਮੇ ਵਾਲੇ ਜਿਹੜੇ ਪੰਜਾਬੀ ਫਿਲਮਾਂ ਨੂੰ ਚਾਹਣ ਵਾਲੇ ਨੇ, ਅੱਜ ਵੀ ਯਾਦ ਕਰਦੇ ਆ ਜੀ, ਮਾਣ ਕਰਦੇ ਆ ਜੀ ਪੂਰਾ।
ਹਾਂ, ਨਹੀਂ ਨਹੀਂ, ਬਹੁਤ ਬਹੁਤ ਪੰਜਾਬ ਨੇ ਮੈਨੂੰ ਬਹੁਤ ਪਿਆਰ ਦਿੱਤਾ। ਮੈਂ ਸ਼ੁਕਰਗੁਜ਼ਾਰ ਹਾਂ ਰੱਬ ਦਾ ਵੀ, ਪੰਜਾਬੀਆਂ ਦਾ ਵੀ, ਕਿ ਪਿਆਰ ਹੀ ਤੇ ਜ਼ਿੰਦਗੀ ਵਿੱਚ ਚਾਹੀਦਾ, ਹੋਰ ਕੀ ਹੈ, ਬਾਕੀ ਤੇ ਸਭ ਕੁਝ ਠੀਕ ਹੈ, ਚੱਲਦਾ।
ਬਿਲਕੁਲ ਜੀ।
ਬੰਦੇ ਨੇ ਮੈਨੂੰ ਜਿੰਨਾ ਪਿਆਰ ਪੰਜਾਬੀਆਂ ਨੇ ਦਿੱਤਾ, ਉਸ ਕਰਕੇ ਬਹੁਤ ਮੈਨੂੰ ਮਤਲਬ ਜ਼ਿੰਦਗੀ ਵਿੱਚ ਬਹੁਤ ਕੁਝ ਮਿਲਿਆ।
ਜੀ ਜੀ। ਸੋ ਕਿਸ ਤਰ੍ਹਾਂ ਦਾ ਰਿਹਾ ਜੀ ਜਿਹੜਾ ਤੁਹਾਡਾ ਪਹਿਲਾ ਐਕਸਪੀਰੀਅੰਸ ਸੀਗਾ, ਜਿਵੇਂ ਵਰਿੰਦਰ ਜੀ ਨਾਲ ਜਿਹੜੀ ਫਿਲਮ ਕੀਤੀ ਸੀ ਸਰਪੰਚ ਜੀ, ਉਹ ਕਿਸ ਤਰ੍ਹਾਂ ਦਾ ਰਿਹਾ ਜੀ?
ਮੈਂ ਜਦ ਆਈ ਸੀ ਉਸ ਸ਼ੂਟਿੰਗ ਤੇ, ਚੰਡੀਗੜ੍ਹ ਹੀ ਰਹੇ ਸੀ ਅਸੀਂ, ਸ਼ੂਟਿੰਗ ਇੱਥੇ ਹੀ ਕੀਤੀ ਸੀ, ਕੋਈ ਹੋਟਲ ਸੀ ਸਮਰਾਟ, ਉੱਥੇ ਵਰਿੰਦਰ ਜੀ ਨੇ ਪੂਰਾ ਲਿੱਤਾ ਸੀ ਹੋਟਲ, ਉੱਥੇ ਅਸੀਂ ਰਹੇ ਸੀ।
ਜੀ।
ਤੇ ਮੈਨੂੰ ਯਾਦ ਹੈ ਸ਼ੂਟਿੰਗ ਸਵੇਰੇ ਕਰਦੇ ਸੀ ਵਰਿੰਦਰ ਜੀ ਨਾਲ, ਔਰ ਸ਼ਾਮੀ ਵਰਿੰਦਰ ਜੀ ਦਾ ਬੇਟਾ ਪਿੰਕੂ, ਮੈਂ, ਉਹਨਾਂ ਦਾ ਇੱਕ ਨੈਫਿਊ ਬੱਬੂ ਤੇ ਮੇਰਾ ਬ੍ਰਦਰ ਰਾਜ ਸਾਹਿਬ, ਅਸੀਂ ਚਾਰੋਂ ਚੰਡੀਗੜ੍ਹ ਸਤਾਰਾਂ ਸੈਕਟਰ 'ਚ ਘੁੰਮਦੇ ਸੀ ਜਾ ਕੇ। ਬੱਚੇ ਹੀ ਸੀਗੇ ਨਾ, ਇੰਨੀ ਉਮਰ ਤੇ ਨਹੀਂ ਸੀਗੀ।
ਹਾਂਜੀ ਹਾਂਜੀ।
ਤੇ ਮੈਂ ਵਰਿੰਦਰ ਜੀ, ਮਿਸਿਸ ਵਰਿੰਦਰ ਜੀ ਨਾਲ ਮੇਰੀ ਮੰਮੀ ਬੈਠਦੀ ਸੀ, ਮੈਂ ਉਹਨਾਂ ਦੇ ਬੱਚਿਆਂ ਨਾਲ ਘੁੰਮਦੀ ਸੀ, ਪਿੰਕੂ ਨਾਲ।
ਜੀ ਜੀ।
ਤੇ ਜਾ ਕੇ ਅਸੀਂ ਮਤਲਬ, ਬਟ ਮੈਂ ਬਹੁਤ ਧਰਮ ਜੀ ਦੀ ਫੈਮਿਲੀ ਤੋਂ ਬਹੁਤ ਕੁਝ ਸਿੱਖਿਆ।
ਜੀ ਜੀ।
ਮੇਰੇ ਡੈਡੀ ਨੇ ਉਸ ਟਾਈਮ ਨਾ, ਮਤਲਬ ਜਦ ਫਿਲਮਸ ਜੁਆਇਨ ਕੀਤੀ, ਮੈਨੂੰ ਕਿਹਾ ਧਰਮ ਜੀ ਦੀ ਫੈਮਿਲੀ ਨਾਲ ਸਪੈਂਡ ਟਾਈਮ, ਬਹੁਤ ਚੰਗੀ ਫੈਮਿਲੀ ਹੈ, ਤੁਸੀਂ ਅੱਛਾ ਹੀ ਸਿੱਖੋਗੇ ਉੱਥੇ ਰਹਿ ਕੇ। ਔਰ ਮੈਂ ਸਮਝਦੀ ਹਾਂ ਮਿਸਿਸ ਧਰਮਿੰਦਰ ਦਾ ਮੇਰੇ ਤੇ ਬਹੁਤ ਉਹ ਰਿਹਾ ਪ੍ਰਭਾਵ, ਜਿਸ ਤਰ੍ਹਾਂ ਉਹ ਫੈਮਿਲੀ ਨੂੰ ਬੰਨ੍ਹ ਕੇ ਰੱਖਦੇ ਸੀ, ਉਹਨਾਂ ਦੀ ਫੈਮਿਲੀ, ਉਹਨਾਂ ਦੀ ਮੰਮੀ, ਧਰਮ ਜੀ ਦੀ ਮੰਮੀ ਇੰਨੀ ਚੰਗੀ ਲੇਡੀ, ਮੈਂ ਮਤਲਬ ਬਹੁਤ ਹੀ, ਜਦੋਂ ਪੰਜਾਬ ਆਉਂਦੇ ਸੀ ਨਾ ਤਾਂ ਆਪਣੇ ਪਿੰਡ ਲਈ ਸਾਰਿਆਂ ਲਈ ਸੂਟ ਲੈ ਕੇ ਆਉਂਦੇ ਸੀ।
ਹਾਂਜੀ।
ਉਹ ਸੂਟ ਇਕੱਠੇ ਕਰਦੇ ਸੀ ਬੰਬੇ ਵਿੱਚ ਸ਼ਾਪਿੰਗ ਕਰਕੇ ਕਿ ਜਦ ਸਾਹਨੇਵਾਲ ਜਾਵਾਂਗੀ ਤੇ ਸਾਰਿਆਂ ਨੂੰ ਵੰਡਾਂਗੀ।
ਜੀ ਜੀ, ਕਿਆ ਬਾਤ ਹੈ ਜੀ।
ਬਹੁਤ ਹੀ ਲਵਿੰਗ ਲੇਡੀ ਸੀਗੇ, ਬਹੁਤ ਪਿਆਰ ਕਰਦੇ ਸੀ ਮੈਨੂੰ। ਤੇ ਉਹਨਾਂ ਨੇ ਇੱਕ ਫਿਲਮ ਵੀ ਦਵਾਈ ਸੀ ਧਰਮ ਜੀ ਨਾਲ, ਕਾਨੂੰਨ ਦੀ ਜ਼ੰਜੀਰ, ਧਰਮ ਜੀ ਨੂੰ ਕਹਿ ਕੇ।
<laughs>
ਬੀਜੀ ਬਹੁਤ ਅੱਛੇ ਸੀ।
ਹਾਂਜੀ
ਜਦ ਮੇਰੇ ਡੈਡੀ ਦੀ ਡੈਥ ਹੋਈ ਤੇ ਬੀਜੀ ਨੇ ਆ ਕੇ ਰੋਜ਼ ਉਹ ਪਾਠ ਕਰਦੇ ਸੀ ਗੀਤਾ ਦਾ ਮੇਰੇ ਘਰ ਆ ਕੇ ਰੋਜ਼ ਬੀਜੀ।
ਜੀ
ਔਰ ਜਦ ਮੇਰੇ ਡੈਡੀ, ਮੇਰੇ ਬ੍ਰਦਰ ਦੇ ਸਰ ਤੇ ਉਹ ਕਿਰਿਆ ਵਿੱਚ ਪਗੜੀ ਬੰਨ੍ਹਨੀ ਸੀ, ਉਹ ਧਰਮ ਜੀ ਦੇ ਡੈਡੀ ਨੇ ਕੀਤਾ ਸੀ ਉਹ ਕੰਮ, ਬਾਊ ਜੀ ਨੇ।
ਜੀ ਜੀ ਜੀ। ਇਹ ਸਰਪੰਚ ਤੋਂ ਬਾਅਦ ਫਿਰ ਯਾਰੀ ਜੱਟ ਦੀ ਆਈ ਸੀ ਜਾਂ ਅ, ਜੱਟ ਸੂਰਮੇ ਜੀ?
ਨਹੀਂ, ਸਰਪੰਚ ਦੇ ਬਾਅਦ ਤੇ ਬਹੁਤ ਸਾਰੀ ਫਿਲਮਾਂ, ਆਸਰਾ ਪਿਆਰ ਦਾ, ਜੀ ਓਮ ਪ੍ਰਕਾਸ਼ ਦੀ ਨਿੰਮੋ, ਨਿੰਮੋ ਵਿੱਚ ਦਲਜੀਤ ਕੌਰ ਵੀ ਸੀਗੀ ਮੇਰੇ ਨਾਲ, ਹੈ ਨਾ।
ਹਾਂਜੀ ਹਾਂਜੀ
ਔਰ ਨਿੰਮੋ ਵਿੱਚ ਕਾਫੀ ਆਰਟਿਸਟ ਸੀਗੇ। ਫਿਰ ਨਿੰਮੋ, ਜਿਗਰੀ ਯਾਰ, Then ਬਹੁਤ ਸਾਰੀ ਫਿਲਮਾਂ ਨਾ, ਜੱਟ ਸੂਰਮੇ, ਸੁਹਾਗ ਚੂੜਾ, ਬਹੁਤ ਸਾਰੇ, ਉਹ ਦੀਵਾ ਬਲੇ ਸਾਰੀ ਰਾਤ, ਭਾਬੋ, ਬਹੁਤ ਫਿਲਮਾਂ, ਦੁਸ਼ਮਣੀ ਦੀ ਅੱਗ, ਹਾਂ, ਉਹ ਰੇਲ ਗੱਡੀ ਆਈ ਪਿੱਛੇ ਹੋ ਜਾ,
ਹਾਂਜੀ। ਜੱਟ ਸੂਰਮੇ ਵੀ ਸੀ ਜੀ। ਹਾਂਜੀ ਹਾਂਜੀ। ਵੈਸੇ ਤਾਂ ਸਾਰੀਆਂ ਹਿੱਟ ਰਹੀਆਂ ਨੇ ਜੀ। ਹਾਂਜੀ ਹਾਂਜੀ, ਉਹ ਵੀ ਕਿਆ ਬਾਤ ਹੈ ਜੀ। ਅ, ਜਿਵੇਂ ਸੋਹਣੀਏ ਸਾਡੀ ਰੇਲ ਗੱਡੀ ਆਈ। ਹਾਂਜੀ ਹਾਂਜੀ ਜੀ, ਬਿਲਕੁਲ ਜੀ।
ਬਹੁਤ ਹਿੱਟ Song ਸੀਗੇ। ਵੀਰਿੰਦਰ ਜੀ ਨੂੰ ਮਿਊਜ਼ਿਕ ਦਾ ਬਹੁਤ ਸੀਗਾ ਸੈਂਸ।
ਹਾਂਜੀ,
ਉਹ ਨਾ ਮਿਊਜ਼ਿਕ ਬਹੁਤ ਸੋਹਣਾ ਲਾਉਂਦੇ ਸੀ ਫਿਲਮ ਵਿੱਚ, ਇੱਕ ਇੱਕ ਗਾਣਾ ਹਿੱਟ ਹੁੰਦਾ ਸੀ ਉਹਨਾਂ ਦਾ।
ਬਿਲਕੁਲ ਜੀ।
ਮਿਊਜ਼ਿਕ ਸੈਂਸ ਬਹੁਤ ਚੰਗੀ ਸੀਗੀ ਉਹਨਾਂ ਦੀ।
ਕਿਉਂਕਿ ਅ, ਯਾਰੀ ਜੱਟ ਦੀ ਵਿੱਚ ਦੇਖਦੇ ਹਾਂ ਜਦੋਂ ਉੱਧਰ ਜਾਣਾ ਹੁੰਦਾ ਤੇ ਉੱਥੇ ਗੀਤ ਫਿਲਮਾਏ ਜਾਂਦੇ ਨੇ, ਜਾਂ ਪਾਣੀ ਵਿੱਚ ਮਾਰਾਂ ਡੀਟਾ, ਉਹ ਅੱਜ ਵੀ ਲੋਕ ਪਿਆਰ ਨਾਲ ਸੁਣਦੇ ਨੇ ਜੀ।
ਹਾਂ ਹਾਂ,
ਤੇ ਨਿੰਮੋ ਦਾ ਕਿਆ ਬਾਤ ਹੈ ਜੀ।
ਨਿੰਮੋ ਦੇ ਸਾਰੇ ਵੀ ਗਾਣੇ ਹਿੱਟ ਸੀਗੇ ਨਾ ਬਹੁਤ, ਮਤਲਬ ਬਹੁਤ।
ਹਾਂਜੀ ਹਾਂਜੀ
ਵਰਿੰਦਰ ਜੀ ਦੀ ਟਾਈਪ ਦੀ ਫਿਲਮਾਂ, ਮੈਂ ਸੋਚ ਰਹੀ ਹਾਂ ਉਹਨਾਂ ਦੀ ਕੋਈ ਫਿਲਮ ਦਾ ਰੀਮੇਕ ਕਰਾਂ।
ਜੀ, ਕਿਆ ਬਾਤ ਹੈ ਜੀ।
ਅੱਜ ਦੀ ਆਡੀਅੰਸ ਨੂੰ, ਅੱਜ ਦੇ ਬੱਚੇ ਨੂੰ, ਅੱਜ ਦੀ ਜਨਰੇਸ਼ਨ ਨੂੰ ਉਸ ਟਾਈਪ ਦੀ ਫਿਲਮ ਦੇਣੀ ਚਾਹੀਦੀ ਵੇਖਣ ਲਈ, ਹੈ ਨਾ।
ਜੀ ਜੀ
ਆਪਾਂ ਸਿਰਫ ਕਾਮੇਡੀ ਸ਼ੋਅ ਕਾਮੇਡੀ ਸ਼ੋਅ ਦਿਖਾ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ
ਜਿਸ ਤਰ੍ਹਾਂ ਦੀ ਪੰਜਾਬੀ ਫਿਲਮਾਂ ਬਣ ਰਹੀਆਂ ਹੁਣ, ਹੁਣ ਗਿੱਪੀ ਨੇ ਜਿਹੜੀ ਬਣਾਈ ਹੈ, ਮੈਂ ਸਮਝੀ ਰਹੀ ਹਾਂ ਉਹ ਬਹੁਤ ਚੰਗਾ ਉਹਨੇ ਚੁੱਕਿਆ ਬੀੜਾ, ਜਿਹੜਾ ਇੱਕ ਡਿਫਰੈਂਟ ਪੰਜਾਬੀ ਫਿਲਮ ਖਾਲਸੇ ਦੀ, ਉਹ ਬਹੁਤ ਅੱਛਾ।
ਬਿਲਕੁਲ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂ
ਕਾਫੀ ਚੀਜ਼ਾਂ ਨੇ ਜਿਹੜੀਆਂ ਆ ਰਹੀਆਂ ਨੇ ਜੀ।
ਹਾਂ, ਦਲਜੀਤ ਬਹੁਤ ਉਹ ਫਿਲਮਾਂ ਕਰਦਾ ਹੈ ਨਾ, ਬਹੁਤ ਮੀਨਿੰਗਫੁਲ ਫਿਲਮ।
ਹਾਂਜੀ, ਬਿਲਕੁਲ ਜੀ। ਹਾਂਜੀ
ਉਹਨੇ ਹਿੰਦੀ ਵਿੱਚ ਵੀ ਬਹੁਤ ਮੀਨਿੰਗਫੁਲ ਫਿਲਮਸ ਕੀਤੀਆਂ ਨੇ, ਹੈ ਨਾ।
ਹਾਂਜੀ ਹਾਂਜੀ ਹਾਂਜੀ। ਉਹਨਾਂ ਨੇ ਚੁਰਾਸੀ ਦੇ ਸੰਬੰਧ ਦੇ ਵਿੱਚ ਵੀ ਕਾਫੀ ਕੁਝ ਕੀਤਾ ਜੀ।
ਮੈਂ ਵੀ ਇੱਕ ਸਬਜੈਕਟ ਲਿਖਿਆ ਹੈ ਦਲਜੀਤ ਨੂੰ ਮਾਈਂਡ 'ਚ ਰੱਖ ਕੇ, ਹਿੰਦੀ ਫਿਲਮ ਉਹ ਮੈਂ ਬਣਾਉਣੀ ਹੈ ਡੈਫੀਨੇਟਲੀ, ਬਟ ਉਹ ਮੈਂ ਆਪ ਨਹੀਂ ਬਣਾਉਂਗੀ, ਮੈਂ ਕਿਸੇ ਵੱਡੇ ਪ੍ਰੋਡਿਊਸਰ ਤੋਂ ਫਿਲਮ ਬਣਵਾਵਾਂਗੀ, ਪਾਰਟੀਸ਼ਨ ਉੱਨੀ ਸੌ ਸੰਤਾਲੀ।
ਜੀ ਜੀ।
ਸੋ that ਵਿੱਚ ਦਲਜੀਤ ਲਈ ਉਹ ਕੈਰੈਕਟਰ ਸੂਟ ਕਰਦਾ ਇੱਕ।
ਤੇ ਇਹ ਸੁਣਦੇ ਕੀ ਹੋ ਜ਼ਿਆਦਾ ਜੀ ਤੁਸੀਂ ਪੰਜਾਬੀ, ਕਿਉਂਕਿ ਪੰਜਾਬ ਨੂੰ ਪਿਆਰ ਕਰਦੇ ਹੋ, ਤੇ ਇਹ ਕਿਹੜੇ ਸਿੰਗਰਾਂ ਨੂੰ ਸੁਣਦੇ ਹੋ ਜ਼ਿਆਦਾ ਤੁਸੀਂ?
ਮੈਂ
ਹਾਂਜੀ।
ਪੰਜਾਬੀ ਡੈਫੀਨਿਟਲੀ ਗੁਰਦਾਸ ਮਾਨ ਔਰ ਦਿਲਜੀਤ ਦੇ ਗਾਣੇ ਵੀ ਮੈਨੂੰ ਅੱਛੇ ਲੱਗਦੇ ਆ।
ਹਾਂਜੀ ਜੀ,
ਯਾ ਐਂਡ who else? ਸਾਰੇ I think Punjabi ਜੋ ਮੈਲੋਡੀ ਗਾਉਂਦੇ ਆ ਨਾ, ਉਹ ਮੈਨੂੰ ਚੰਗੇ ਲੱਗਦੇ ਆ। ਮੈਨੂੰ ਸਰਤਾਜ ਹੈ ਨਾ, ਉਹਦੇ ਵੀ ਗਾਣੇ ਬਹੁਤ ਰੂਹਾਨੀ ਹੁੰਦੇ ਆ।
ਕਿਆ ਬਾਤ ਹੈ ਜੀ। ਹਾਂਜੀ ਹਾਂਜੀ
ਮੈਨੂੰ ਲਾਈਕ I tell you, ਮੈਨੂੰ ਉਹ ਡਮ ਡਮ ਰੈਪ ਰੈਪ ਉਹ ਨਹੀਂ ਚੰਗਾ ਲੱਗਦਾ।
ਜੀ ਜੀ,
ਮੈਨੂੰ ਮੈਲੋਡੀ ਚੰਗੀ ਲੱਗਦੀ ਹੈ।
ਮੀਨਿੰਗਫੁਲ ਵਧੀਆ ਲੱਗਦੀ ਹੈ ਜੀ।
ਹਾਂ, ਮੈਂ ਮੈਲੋਡੀ ਟਾਈਪ ਆਫ ਸੌਂਗਸ ਨਾ, ਗੁੱਡ ਮੈਲੋਡੀ।
ਬਿਲਕੁਲ ਜੀ, ਬਿਲਕੁਲ ਜੀ। ਤੁਸੀਂ ਮਾਨ ਸਾਹਿਬ ਨਾਲ ਵੀ ਕਾਫੀ ਕੰਮ ਕੀਤਾ ਨੇ, ਗੁਰਦਾਸ ਮਾਨ ਜੀ ਹੈ ਨਾ ਜੀ, ਉਹ ਵੀ ਬਾਬਾ ਬੋਹੜ ਨੇ, ਬਹੁਤ ਸਮਾਂ ਹੋ ਗਿਆ ਪੰਜਾਬੀ ਇੰਡਸਟਰੀ ਦੇ ਵਿੱਚ, ਤੇ ਉਹਨਾਂ ਦੇ ਨਾਲ ਕੋਈ ਐਦਾਂ ਦੀ ਕੋਈ ਯਾਦ ਜੀ, ਐਕਸਪੀਰੀਅੰਸ ਉਹਨਾਂ ਦੇ ਨਾਲ ਕਿੱਦਾਂ ਰਿਹਾ ਜੀ ਤੁਹਾਡਾ?
ਹਾਂ ਹਾਂ ਹਾਂ।
ਕਿਉਂਕਿ ਉੱਚਾ ਦਰ ਬਾਬੇ ਨਾਨਕ ਦਾ ਦੇ ਵਿੱਚ ਬਹੁਤ ਸੋਹਣਾ ਸੀ।
ਗੁਰਦਾਸ ਮਾਨ ਜੀ ਅੱਜ ਵੀ ਬਹੁਤ ਕਲੋਜ਼ ਨੇ।
ਹਾਂਜੀ
ਉਹਨਾਂ ਦੀ ਫੈਮਿਲੀ, ਮਨਜੀਤ ਮੇਰੀ ਬਹੁਤ ਜਿਵੇਂ ਸਿਸਟਰ ਹੀ ਆ, ਬਹੁਤ ਕਲੋਜ਼ ਹੈ।
ਹਾਂਜੀ
ਐਂਡ ਬੇਟਾ ਗੁਰੀਕ, ਗ੍ਰੈਂਡਸਨ ਗੁਰਵਾਕ, ਸਾਰੇ ਮੈਨੂੰ ਉਹ ਪਰਿਵਾਰ ਹੀ ਲੱਗਦਾ ਆਪਣਾ।
ਹਾਂਜੀ,
ਮੈਂ ਕਦੇ ਮਾਨਸ ਨੂੰ ਉਹ ਨਹੀਂ ਸੋਚਿਆ ਕਿ ਇਹ ਮੇਰੇ ਫਰੈਂਡਸ ਹੈ। ਮੈਂ ਉਹਨਾਂ ਨੂੰ ਬਿਲਕੁਲ ਪਰਿਵਾਰ ਵਰਗਾ ਸਮਝਦੀ ਹਾਂ। ਉਹਨਾਂ ਨੇ ਵੀ ਮੈਨੂੰ ਉਸੇ ਤਰ੍ਹਾਂ ਪਿਆਰ ਦਿੱਤਾ ਹੈ ਔਰ ਬਹੁਤ ਆਪਣਾਪਨ ਦਿੱਤਾ ਹੈ ਔਰ ਮੈਂ very close to, I respect Gurdas Maan from the bottom of my heart.
ਬਿਲਕੁਲ ਜੀ। ਵਰਿੰਦਰ ਜੀ ਦੀ ਗੱਲ ਕਰ ਲਈਏ, ਉਹ ਵੀ ਇੱਕ ਯੁੱਗ ਸੀ ਉਸ ਸਮੇਂ ਦਾ ਜੀ।
Varinder ਜੀ ਦੀ ਕੀ ਗੱਲ ਹੈ, Varinder ji was a fantastic film maker ਔਰ ਬਹੁਤ ਹੀ ਅੱਛੇ ਇਨਸਾਨ ਸੀਗੇ। ਪਾਸ਼ੀ ਜੀ ਬਹੁਤ ਅੱਛੇ ਸੀ। He was very loving, very affectionate. ਤੁਹਾਨੂੰ ਕਦੇ ਵੀ ਲੋੜ ਪਈ, ਤੁਹਾਡੇ ਆ ਕੇ ਖੜੇ ਹੋ ਜਾਣਗੇ ਤੁਹਾਡੇ ਲਈ। ਤੁਹਾਨੂੰ ਬਹੁਤ ਉਹ ਸੀਗੇ ਫੈਮਿਲੀ, ਮਤਲਬ ਬਹੁਤ ਪੰਮੀ ਵੀ, ਉਹਨਾਂ ਦੀ ਵਾਈਫ ਵੀ ਬਹੁਤ, ਮਤਲਬ ਮੈਨੂੰ ਯਾਦ ਹੈ ਮਿਸਿਸ ਵਰਿੰਦਰ ਤੇ ਮੇਰੀ ਡਾਟਰਸ ਜੰਮੀ ਸੀ ਤੇ ਉਹਨਾਂ ਦੇ ਉਹ ਬਣਾ ਰਹੇ ਸੀਗੇ ਹੁਣ, ਮਤਲਬ ਨੈਪੀਸ, ਉਹ ਸਾਰੇ ਉਹ ਕਰਕੇ। ਮੇਰੇ ਮੰਮੀ ਦੀ ਡੈਥ ਜਦ ਹੋਈ ਤੇ ਅਖੰਡ ਪਾਠ ਰੱਖਿਆ ਸੀ ਘਰੇ, ਤੇ ਉਹਨਾਂ ਨੇ ਆ ਕੇ ਹੈਲਪ ਕਰਨਾ ਨਾ ਮੈਨੂੰ ਪੂਰਾ। ਤੇ ਇਸ ਤਰ੍ਹਾਂ ਦੇ ਲੋਕ ਅੱਜ ਕੱਲ੍ਹ ਨਹੀਂ ਮਿਲਦੇ,
ਬਿਲਕੁਲ ਜੀ, ਬਹੁਤ ਘੱਟ।
ਹੈ ਨਾ। ਅੱਜ ਕੱਲ੍ਹ ਮਟੀਰੀਅਲਿਸਟਿਕ ਵਰਲਡ ਹੋ ਗਿਆ ਹੈ ਨਾ।
ਹਾਂਜੀ ਹਾਂਜੀ, ਬਹੁਤ ਘੱਟ ਜੀ ਉਹ ਚੀਜ਼ਾਂ।
ਹਾਂ, ਬਹੁਤ ਉਸ ਤਰ੍ਹਾਂ ਦੇ ਬੰਦੇ ਹੁਣ ਰੱਬ ਨਹੀਂ ਬਣਾਉਂਦਾ ਜਾਂ ਵਕਤ ਬਦਲ ਗਿਆ ਹੈ, ਹੈ ਨਾ।
ਹਾਂਜੀ ਹਾਂਜੀ, ਕਿਉਂਕਿ ਉਹ ਸਮਾਂ ਕੁਝ ਹੋਰ ਹੀ ਸੀਗਾ ਜੀ।
ਹੋਰ ਹੀ ਸੀਗਾ।
ਅੱਜ ਉਹਨਾਂ ਚੀਜ਼ਾਂ ਨੂੰ ਚੇਤੇ ਕਰਦੇ, ਇੱਕ ਉਹ ਸਮਾਂ, ਇੱਕ ਅੱਜ ਦਾ ਸਮਾਂ ਜੀ। ਉਸ ਟਾਈਮ 'ਤੇ ਜਿਵੇਂ ਫਿਲਮਾਂ ਆਉਂਦੀਆਂ ਸੀ, ਜੋੜੀ ਚੱਲਦੀ ਸੀ, ਯੋਗਰਾਜ ਜੀ ਔਰ ਨਾਲ ਗੁੱਗੂ ਗਿੱਲ ਜੀ, ਕਾਫੀ ਅੱਛੇ ਅੱਛੇ ਜਿਹੜੀਆਂ ਉਹ ਚੀਜ਼ਾਂ ਲੈ ਕੇ ਆਉਂਦੇ ਸੀ ਜੀ।
ਹਮ ਯਾ
ਵੈਸੇ ਤਾਂ ਸਮੇਂ ਦੇ ਹਿਸਾਬ ਨਾਲ ਹਰ ਇੱਕ ਚੀਜ਼ ਆਪਾਂ ਕਹਿੰਦੇ ਆ ਵੀ ਅਪਡੇਟ ਹੁੰਦੀ ਹੈ ਨਾ ਜੀ, ਬਦਲਦੀ ਹੈ। ਹੁਣ ਸੋਸ਼ਲ ਮੀਡੀਆ ਆ ਗਿਆ, ਪਹਿਲਾਂ ਇਹ ਚੀਜ਼ਾਂ ਨਹੀਂ ਸੀ, ਤੇ ਅੱਜ ਸੋਸ਼ਲ ਮੀਡੀਆ 'ਤੇ ਕਾਫੀ ਕੁਛ ਹੈ ਜਿਹੜਾ ਪਿੰਡਾਂ ਦੇ ਵਿੱਚੋਂ ਐਕਟਰ ਪੈਦਾ ਹੋਈ ਹੈ ਜੀ।
ਹਾਂਜੀ ਹਾਂਜੀ। ਇਹ ਮੈਂ ਸਮਝਦੀ ਹਾਂ ਇੰਸਟਾ ਇੰਸਟਾ ਨੇ ਥੋੜਾ ਸਾਡੇ ਕਿਤੇ ਸਾਡੇ ਬੱਚਿਆਂ ਨੂੰ ਨਾ ਮਤਲਬ ਸਪੋਇਲ ਕਰਦੇ, ਪਤਾ ਨਹੀਂ।
ਹਾਂਜੀ, ਮੈਂ ਇਹ ਸਵਾਲ ਕਰਨੀ ਸੀਗਾ ਜੀ।
ਹੈ ਨਾ? ਕਿਉਂਕਿ ਇਹ ਇੰਸਟਾ ਦਾ ਬੱਚੇ ਲੱਗੇ ਹੋਏ ਨੇ ਫੋਨ ਤੇ, ਤੇ ਫੈਮਿਲੀ ਨਾਲ ਬੌਂਡਿੰਗ ਘੱਟ ਹੋ ਜੂਗੀ ਨਾ।
ਬਿਲਕੁਲ ਜੀ,
ਬੱਚਿਆਂ ਦੀ all the time on the mobile, Insta ਤੇ ਲੱਗੀ ਆ, ਉਹ ਲੱਗੀ ਆ। ਤੁਹਾਨੂੰ ਟਾਈਮ, ਕੁਆਲਿਟੀ ਟਾਈਮ ਫੈਮਿਲੀ ਨਾਲ ਸਪੈਂਡ ਕਰਨਾ ਚਾਹੀਦਾ।
ਬਿਲਕੁਲ ਜੀ,
ਤੁਹਾਨੂੰ ਪਤਾ ਹੈ ਧਰਮ ਜੀ ਦਾ ਇਹ ਸੀਗਾ ਰੂਲ, ਬਾਊ ਜੀ ਬੀਜੀ ਜਦ ਤੱਕ ਜਿਉਂਦੇ ਸੀ, ਸਾਰੀ ਘਰ ਦੀ ਲੇਡੀਜ਼ ਨੂੰ ਉਹ ਸੀਗਾ, ਸਿਸਟਰਸ ਨੂੰ ਵੀ, ਨੂੰਹਾਂ ਨੂੰ ਵੀ, ਮਤਲਬ ਊਸ਼ਾ ਜੀ, ਮਿਸਿਸ ਧਰਮਿੰਦਰ ਪ੍ਰਕਾਸ਼ ਜੀ ਨੂੰ ਧਰਮ ਜੀ ਦਾ ਆਦੇਸ਼ ਸੀ ਕਿ ਤੁਸੀਂ ਬੀਜੀ ਨਾਲ ਬੈਠ ਕੇ ਇੰਨੇ ਘੰਟੇ ਸਪੈਂਡ ਕਰਨੇ ਹੀ ਆ। ਜਦ ਬੀਜੀ ਦੀ ਡੈਥ ਹੋ ਗਈ, ਬਾਊ ਜੀ ਰਹੇ, ਤੇ ਇੰਨੇ ਟਾਈਮ ਸਾਰੇ ਫੈਮਿਲੀ ਬਾਊ ਜੀ ਨਾਲ ਤਾਸ਼ ਖੇਡਦੇ ਸੀ। ਇਹਦੇ ਤਾਸ਼ ਖੇਡਣਾ ਨਹੀਂ ਸੀਗਾ, ਉਹ ਸਪੈਂਡਿੰਗ ਕੁਆਲਿਟੀ ਟਾਈਮ,
ਬਿਲਕੁਲ
ਤਾਂ ਕਿ ਬਜ਼ੁਰਗਾਂ ਨੂੰ ਵੀ ਲੈਫਟ ਆਊਟ ਫੀਲ ਨਾ ਹੋਏ ਐਂਡ ਤੁਹਾਨੂੰ ਵੀ ਉਹਨਾਂ ਦੇ ਨਾਲ ਆਪਣੀ ਡਿਊਟੀਆਂ ਦੀ ਉਹ, ਤੇ ਅੱਗੇ ਤੁਹਾਡੀ ਜਨਰੇਸ਼ਨ ਨੂੰ ਵੀ ਉਹ ਸਿੱਖਣ ਨੂੰ ਮਿਲਦਾ ਹੈ ਕਿ ਇਹ ਕਰਨਾ ਹੈ।
ਬਿਲਕੁਲ ਜੀ, ਅੱਛੇ ਸੰਸਕਾਰ ਮਿਲਦੇ ਨੇ ਬਜ਼ੁਰਗਾਂ 'ਚ।
ਦੇਖੋ, ਜਦ ਤਿੰਨ ਜਨਰੇਸ਼ਨ ਇੱਕ ਛੱਤ ਦੇ ਥੱਲੇ ਰਹਿੰਦੀ ਹੈ ਨਾ, you spend send a good message to society and ਤੁਹਾਡੇ ਬੱਚੇ ਉਹੀ ਸਿੱਖਦੇ ਆ, ਫਿਰ ਅੱਗੇ ਉਹੀ ਉਹਨਾਂ ਨੇ ਫੋਲੋ ਕਰਨਾ।
ਹਾਂਜੀ, ਬਿਲਕੁਲ ਜੀ,
ਸੋ ਇਸ ਕਰਕੇ ਬਹੁਤ ਜ਼ਰੂਰੀ ਆ, ਸਾਰਿਆਂ ਨੇ ਬੁੱਢਾ ਬੁੱਢੇ ਹੋਣਾ, ਸਾਰਿਆਂ ਨੇ ਬਜ਼ੁਰਗ ਹੋਣਾ ਹੈ, ਹੈ ਨਾ?
ਹਾਂਜੀ ਹਾਂਜੀ ਹਾਂਜੀ
ਮੇਰੀ ਸੱਸ ਜਿਹੜੀ ਆ, ਪਹਿਲੇ ਬਹੁਤ ਥੋੜੇ ਸੀਗੇ ਹਿਟਲਰ ਵਰਗੇ। ਜਦ ਮੈਂ ਵਿਆਹ ਕਰਾਇਆ, ਮੈਂ ਕਿਹਾ ਬਹੁਤ ਡਿਫਿਕਲਟ ਨੇ। ਮੇਰੀ ਮੰਮੀ ਬਹੁਤ ਸਿੱਧੀ ਸੀ, ਮੇਰੀ ਸੱਸ ਆਰਮੀ ਬੈਕਗ੍ਰਾਉਂਡ ਤੋਂ ਬਹੁਤ ਕੜਕ ਇੱਕ ਤੋਂ, ਬਟ ਮੈਂ ਇਹ ਵੀ ਸਮਝਾ ਕਿ ਉਹ ਬਹੁਤ ਛੇਤੀ ਉਮਰ 'ਚ ਉਹਨਾਂ ਦੇ ਹਸਬੈਂਡ ਆਰਮੀ ਵਿੱਚ ਸੀਗੇ, ਉਹਨਾਂ ਦੀ ਡੈਥ ਹੋ ਗਈ।
ਜੀ ਜੀ,
ਤੇ ਬੰਦਾ ਕੋਈ ਵੀ ਮਾੜਾ ਨਹੀਂ, ਸਰਕਮਸਟੈਂਸਸ ਮਾੜੇ ਹੁੰਦੇ ਆ।
ਹਾਂਜੀ, ਬਿਲਕੁਲ
ਤੇ ਮੈਂ ਹੋ ਸਕਦਾ ਜਿਹੜਾ ਉਹਨਾਂ ਨੇ ਫਿਰ ਡਿਫਿਕਲਟੀਜ਼ ਫੇਸ ਕੀਤੀ, ਉਹਦੇ ਨਾਲ ਉਹ ਹਾਰਡ ਹੋ ਗਈ ਲਾਈਫ 'ਚ। ਤੇ ਉਹ ਜਦ ਮੇਰੇ ਨਾਲ ਹਾਰਡ ਸੀਗੀ, ਮੈਂ ਸੋਚਿਆ ਨਹੀਂ, ਮੇਰੇ ਹਸਬੈਂਡ ਦੀ ਮਦਰ ਹੈ, ਜੇ ਇਹਨਾਂ ਦੀ ਬਲੇਸਿੰਗਸ ਨਹੀਂ ਹੋਈ ਸਾਡੇ ਨਾਲ ਤੇ ਮੇਰੇ ਬੱਚੇ ਜ਼ਿੰਦਗੀ ਵਿੱਚ ਸਕਸੈਸਫੁਲ ਨਹੀਂ ਹੋਣਗੇ।
ਜੀ, ਬਿਲਕੁਲ ਜੀ।
ਕੈਸੇ ਵੀ ਹੈ, ਸਾਨੂੰ ਉਹਨਾਂ ਦਾ ਉਹਨਾਂ ਦਾ ਲੁੱਕ ਆਫਟਰ ਕਰਨਾ ਸਾਡੀ ਡਿਊਟੀ ਆ।
ਤੁਸੀਂ ਜੋ ਵੀ ਉਹਨਾਂ ਨੂੰ ਸਮਝਿਆ, ਉਹਨੂੰ ਕੋਆਪਰੇਟ ਕੀਤਾ ਜੀ।
ਹਾਂਜੀ, ਮੈਂ ਸੋਚਿਆ ਇਹ ਮੇਰਾ ਕਰਮ ਹੈ ਕਿ ਮੈਂ ਉਹ ਜੇ ਉਹਨਾਂ ਦਾ ਮਤਲਬ ਆਪਣੀ ਡਿਊਟੀ ਨਹੀਂ ਕਰਦੀ, ਜੇ ਮੈਂ ਆਪਣੇ ਮਾਪਿਓ ਵੱਲ ਆਪਣੀ ਡਿਊਟੀਆਂ ਕਰ ਸਕਦੀ ਆ ਤੇ ਮੈਂ ਆਪਣੀ ਮਦਰ ਇਨ ਲਾ ਵੱਲ ਕਿਉਂ ਨਹੀਂ ਕਰ ਸਕਦੀ?
ਬਿਲਕੁਲ ਜੀ, ਬਿਲਕੁਲ। ਜਿਸ ਤਰ੍ਹਾਂ ਉਹ ਪਹਿਲਾਂ ਫਿਲਮਾਂ ਤੋਂ ਬਾਅਦ ਥੋੜੇ ਗੈਪ ਤੋਂ ਬਾਅਦ ਫਿਰ ਤੁਹਾਡੀ ਇੱਕ ਆਈ ਸੀ ਸਿਕੰਦਰਾ, ਉਹ ਵੀ ਬੜੀ ਹਿੱਟ ਰਹੀ ਸੀ ਜੀ।
ਹਾਂਜੀ।
ਫਿਰ ਉਹਦਾ ਐਕਸਪੀਰੀਅੰਸ ਜਿਹੜਾ ਉਹ ਕਿਸ ਤਰ੍ਹਾਂ ਦਾ ਤੁਹਾਡਾ?
ਸੋ ਆਪਣੇ ਯੋਗਰਾਜ ਜੀ ਬਹੁਤ ਡੈਡੀਕੇਟਿਡ ਐਕਟਰ ਹੈ। ਔਰ ਉਹਨਾਂ ਨੇ ਇੱਕ ਸ਼ਾਟ ਸੀਗਾ ਕਿ ਮੈਂ ਭੱਜ ਰਹੀ ਹਾਂ, ਉਹ ਮੇਰੇ ਪਿੱਛੇ ਗੱਡੀ ਭਜਾ ਰਹੇ ਨੇ।
ਹਾਂਜੀ ਹਾਂਜੀ।
ਮਾਈ ਗੋਡ, ਉਹਨਾਂ ਨੇ ਗੱਡੀ ਇੰਨੀ ਫਾਸਟ ਭਜਾਈ ਕਿ ਮੈਨੂੰ ਜਿਵੇਂ ਰੇਸ 'ਚ ਭੱਜ ਰਹੀ ਹੈ ਨਾ, ਉਨਾ ਫਾਸਟ ਭੱਜਣਾ ਪਿਆ, ਨਹੀਂ ਤਾਂ ਮੈਨੂੰ ਲੱਗਿਆ ਗੱਡੀ ਮੈਨੂੰ ਮਾਰ ਹੀ ਦੇ।
ਮੈਂ ਨਹੀਂ ਫਾਸਟ ਭੱਗ ਰਹੀ ਭੱਜ ਰਹੀ ਸੀ ਉਸ ਸ਼ਾਟ ਵਿੱਚ। ਸੋ ਮੈਂ ਸੋਚ ਰਹੀ ਸੀ ਕਿ ਯੋਗ ਬਹੁਤ ਡੈਡੀਕੇਟਿਡ ਐਕਟਰ ਹੈ, ਹੈ ਨਾ?
ਹਾਂਜੀ ਹਾਂਜੀ, ਉਹ ਇੱਕ ਸਟੋਰੀ ਵੱਖਰੀ ਸੀ ਜੀ, ਬਹੁਤ ਸੋਹਣੀ, ਤੇ ਹਰ ਇੱਕ ਨੇ ਉਹਨੂੰ ਸਰਾਹਿਆ ਵੀ ਸੀਗਾ ਜੀ, ਬਹੁਤ ਸੋਹਣਾ ਸੀਗਾ ਜੀ।
ਹਾਂਜੀ, ਸਿਕੰਦਰ ਵੀ ਹੈ। ਹਾਂਜੀ ਹਾਂਜੀ, ਯਾ।
ਤੇ ਹੋਰ ਉਹਦੇ ਵਿੱਚੋਂ ਕੀ ਕੀ ਤੁਹਾਨੂੰ ਐਂ ਜਿਹਾ ਲੱਗਿਆ, ਜਿਵੇਂ ਫੀਲਿੰਗਸ ਆਪਣੇ ਆਪ ਹੁੰਦੇ ਆ ਨਾ ਜਦੋਂ ਆਪਾਂ ਕੋਈ ਵੀ ਇਦਾਂ ਦਾ ਐਕਟ ਕਰਦੇ ਆ, ਕਿਉਂਕਿ ਉਹ ਤੁਹਾਡੀਆਂ ਬਾਕੀ ਫਿਲਮਾਂ ਦੇ ਨਾਲੋਂ ਵੱਖਰੀ ਸੀ ਜਿਹੜੀ ਸਿਕੰਦਰਾ ਦੀ ਕਹਾਣੀ ਸੀ
ਮੈਨੂੰ ਮੇਰਾ ਮੁਕੱਦਰ ਵਿੱਚ ਰੋਲ ਬਹੁਤ ਅੱਛਾ ਲੱਗਿਆ ਸੀ। ਮੁਕੱਦਰ ਵਿੱਚ ਮੈਂ ਯੰਗ ਟੂ ਓਲਡ ਪਲੇ ਕੀਤਾ ਸੀ ਨਾ, ਮੈਂ ਔਰ ਗੁੱਗੂ ਗਿੱਲ,
ਜੀ।
ਅਸੀਂ ਯੰਗ ਟੂ ਓਲਡ ਪਲੇ ਕੀਤਾ ਸੀ ਉਹਦੇ ਵਿੱਚ। ਉਹ ਮੈਨੂੰ ਰੋਲ ਬਹੁਤ ਅੱਛਾ ਲੱਗਿਆ ਸੀ। ਸਿਕੰਦਰ ਤਾਂ ਵੀ ਠੀਕ ਸੀ ਰੋਲ ਮੇਰਾ, ਮਤਲਬ ਪਿਕਚਰਸ ਸਹੀ ਸੀ। ਉਹ ਜਿਸ ਤਰ੍ਹਾਂ ਪੰਜਾਬ ਵਿੱਚ ਹੁੰਦਾ ਹੈ ਨਾ ਡਿਸਪਿਊਟ, ਦੁਸ਼ਮਣੀ ਦੋਸਤਾਂ ਦੀ, ਕੀ ਸੀਗਾ ਮੈਨੂੰ ਯਾਦ ਨਹੀਂ ਪੂਰੀ ਸਟੋਰੀ, ਬਟ ਉਹ ਕਹਾਣੀ ਵੀ ਅੱਛੀ ਸੀ।
ਹਾਂਜੀ ਹਾਂਜੀ, ਉਹ ਇੱਕ ਕੁੜੀ ਦੇ ਦੁਆਲੇ ਘੁੰਮਦੀ ਸੀਗੀ
ਹਾਂ, ਰਵਿੰਦਰ ਰਵੀ ਵੀ ਅੱਛਾ ਡਾਇਰੈਕਟਰ ਸੀ। ਮੇਰੀ ਵੀ ਇੱਕ ਫਿਲਮ ਡਾਇਰੈਕਟ ਕੀਤੀ ਉਹਨੇ, ਪ੍ਰਤਿਗਿਆ।
ਜੀ। ਜੀ ਜੀ ਜੀ, ਬਹੁਤ ਸੋਹਣੀ ਸੀ ਉਹ ਜੀ।
ਯਾ, it's good ਡਾਇਰੈਕਟਰ. ਹਾਂਜੀ, I think Varinder ਜੀ ਨਾਲ ਹੀ ਉਹ ਸਿੱਖੇ ਆ, ਵਰਿੰਦਰ ਜੀ ਦੇ ਹੀ ਅਸਿਸਟੈਂਟ ਸੀਗੇ ਰਵੀ।
ਜਿਵੇਂ ਤੁਸੀਂ ਨਿੰਮੋ ਦੇ ਵਿੱਚ ਹੈ ਨਾ ਇੱਕ ਆਰਟਿਸਟ, ਇੱਕ ਸਿੰਗਰ ਹੋ ਜੀ।
ਵੈਸੇ ਵਰਿੰਦਰ ਜੀ ਦੇ ਕਾਫੀ ਅਸਿਸਟੈਂਟ ਡਾਇਰੈਕਟਰ ਬਣ ਗਏ, ਕੇ ਪੱਪੂ, ਰਾਜ ਕੰਵਰ, ਇਹ ਸਭ ਵਰਿੰਦਰ ਜੀ ਨੂੰ ਅਸਿਸਟ ਕੀਤਾ ਇਹਨਾਂ ਨੇ।
ਹੂੰ ਹਾਂਜੀ, ਹੂੰ ਬਿਲਕੁਲ ਜੀ। ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀਗਾ ਜੀ, ਜਿਵੇਂ ਤੁਹਾਡੀ ਨਿੰਮੋ ਸੀ ਹੈ ਨਾ ਜੀ, ਉਹਦੇ ਵਿੱਚ ਤੁਹਾਡਾ ਇੱਕ ਕਲਾਕਾਰ ਦਾ ਸੀਗਾ ਜੀ, ਬੜਾ ਸੋਹਣਾ, ਪਰਿਵਾਰ ਦੇ ਵਿੱਚ ਰੋਕ ਟੋਕ ਵੀ ਹੁੰਦੀ ਹੈ ਪਰ ਮਾਮਾ ਪੂਰੀ ਸਪੋਰਟ ਕਰਦਾ ਉਹਦੇ ਵਿੱਚ ਜੀ, ਕਿਉਂਕਿ ਮੈਨੂੰ ਸਾਰੀ ਹਿਸਟਰੀ ਯਾਦ ਹੈ ਜੀ ਤੁਹਾਡੀ ਉਹ।
ਹਾਂ ਹਾਂ ਹਾਂ,
ਤੇ ਜਦੋਂ ਤੁਸੀਂ ਉਹ ਇੱਕ ਕਲਾ ਐਜ਼ ਏ ਕਲਾਕਾਰ ਇੱਕ ਫਿਲਮ ਦੇ ਵਿੱਚ ਪੇਸ਼ ਹੁੰਦੇ ਹੋ ਹੈ ਨਾ ਜੀ, ਤੇ ਉਸ ਤੋਂ ਬਾਅਦ ਫਿਰ ਇੱਕ ਕਲਾਕਾਰ ਬਣਨਾ, ਉਹ ਤਾਂ ਨਹੀਂ ਮਨ ਦੇ ਵਿੱਚ ਆਇਆ ਜੀ ਕਿਤੇ ਵੀ ਮੈਂ ਖੁਦ ਸਿੰਗਰ ਬਣਾ ਜੀ?
ਅੱਛਾ ਅੱਛਾ। ਸਿੰਗਰ ਨਹੀਂ, ਮੇਰੀ ਵੌਇਸ ਹੀ ਨਹੀਂ ਹੈ ਸਿੰਗਰ। ਸਿੰਗਰ ਨਹੀਂ, ਬਟ ਮੈਂ ਐਪਰੀਸ਼ੀਏਟ ਕਰਦੀ ਹਾਂ ਸਿੰਗਿੰਗ ਨੂੰ। ਮੇਰੇ ਫਾਦਰ ਸਾਹਿਬ ਗਾਉਂਦੇ ਸੀ, ਸ਼ੌਕ ਸੀਗਾ, ਤੇ ਮੈਂ ਚਾਹੁੰਦੀ ਸੀ ਮੇਰੀ ਡਾਟਰ ਸਿੱਖੇ, ਉਹਦੀ ਵੌਇਸ ਬਹੁਤ ਅੱਛੀ ਹੈ। ਥੋੜਾ ਪਾਇਆ ਵੀ ਉਹਨੂੰ, ਬਟ ਉਹਨੇ ਇੰਟਰਸਟ ਨਹੀਂ ਲਿੱਤਾ। ਫਿਰ ਬੱਚਿਆਂ ਨੂੰ ਫੋਰਸ ਨਹੀਂ ਕਰਨਾ, ਜੋ ਉਹ ਕਰਨਾ ਚਾਹੁੰਦੇ ਨਾ, ਉਹ ਫੀਲਡ ਹੀ ਉਹਨਾਂ ਨੂੰ ਚੂਜ਼ ਕਰਨੀ। ਅਸੀਂ ਜਬਰਨ ਪੇਰੈਂਟਸ ਫੋਰਸ ਕਰਨ ਕਿ ਤੂੰ ਇਹ ਬਣ, ਇਹ ਬਣ, ਉਹ ਸਾਡੀ ਵਿਸ਼ ਹੋਏ ਤੇ ਉਹਨਾਂ ਨੂੰ ਨਹੀਂ, ਉਹਨਾਂ ਦੀ ਵਿਸ਼ ਕੀ ਹੈ ਉਹ ਕਰਨਾ ਚਾਹੀਦਾ।
ਹਾਂਜੀ ਹਾਂਜੀ,
ਫਿਰ ਉਹ ਲਗਨ ਨਾਲ ਕਰਨਗੇ ਨਾ।
ਬਿਲਕੁਲ ਜੀ, ਜਿੱਧਰ ਉਹਨਾਂ ਦੀ ਖਿੱਚ ਹੈ, ਖਿਚਾਅ ਹੈ ਜਾਂ ਟੱਚ ਹੈ ਜਿਹੜਾ ਉਹਨਾਂ ਦਾ।
ਹਾਂਜੀ ਹਾਂਜੀ, ਉੱਥੇ ਹੀ ਕਰਨਾ।
ਬਿਲਕੁਲ ਜੀ, ਧੱਕੇ ਨਾਲ ਤਾਂ ਆਪਾਂ ਕੁਝ ਵੀ ਨਹੀਂ ਥੋਪ ਸਕਦੇ ਜੀ। ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਸੋ ਆਪਾਂ ਗੱਲ ਕਰੀਏ ਜਿਵੇਂ ਕਾਫੀ ਸਾਰੀਆਂ ਫਿਲਮਾਂ ਮੇਰੇ ਖਿਆਲ ਵੀ ਜੇ ਦੇਖਿਆ ਜਾਵੇ ਪੰਜਾਬੀ ਕਿੰਨੀਆਂ ਹੋਣਗੀਆਂ ਤੁਹਾਡੀਆਂ ਜੀ?
ਕਾਫੀ ਹੋਣਗੇ ਨਾ, ਤੀਹ ਚਾਲੀ ਤੇ ਹੋਏਗੀ।
ਹਾਂਜੀ
ਹਾਂ, ਬਹੁਤ ਸਾਰੀ ਕੀਤੀ ਨਾ। ਇੱਕ ਹੋਰ ਉਹ ਸ਼ੇਰ ਸ਼ੇਰਾ ਨਾਲ ਵੀ ਕੀਤੀ ਸੀ, ਸਤੀਸ਼ ਕੌਲ ਵੀ ਨਾਲ ਕੀਤੀ ਸੀ।
ਹਾਂਜੀ, ਸਤੀਸ਼ ਕੌਲ ਜੀ ਨਾਲ ਵੀ ਤੁਹਾਡੀ ਕਾਫੀ ਸੀ ਜੀ।
ਹਾਂ, ਫਿਰ ਇੱਕ ਲੰਡਨ ਵਾਲੇ ਨਾਲ ਵੀ ਕੀਤੀ ਸੀ, ਮੁਝੇ ਯਾਦ ਨਹੀਂ, ਕਾਫੀ ਫਿਲਮਾਂ ਕੀਤੀਆਂ ਮੈਂਨੇ।
ਹੂੰ
ਵਰਿੰਦਰ ਜੀ ਨਾਲ ਹੀ ਪੰਜ ਛੇ ਸੀਗੀ, ਗੁਰਦਾਸ ਨਾਲ, ਰਾਜ ਬੱਬਰ ਨਾਲ ਆਸਰਾ ਪਿਆਰ ਦਾ, ਕੁਰਬਾਨੀ ਜੱਟ ਦੀ, ਨਸੀਬੋ, ਐਸੇ ਕਾਫੀ ਕੀਤੀਆਂ ਨੇ।
ਹਾਂਜੀ, ਤੇ ਮੈਂ ਮਿਹਰ ਮਿੱਤਲ ਜੀ ਨਾਲ ਵੀ ਕਾਫੀ ਕੀਤਾ ਜੀ।
ਮੇਹਰ ਮਿੱਤਲ ਤਾਂ ਹਰ ਫਿਲਮ ਵਿੱਚ ਹੁੰਦੇ ਸੀ।
ਹਾਂਜੀ ਹਾਂਜੀ।
ਮੇਹਰ ਮਿੱਤਲ ਤੇ ਬਿਨਾਂ ਪੰਜਾਬੀ ਫਿਲਮ ਨਹੀਂ ਬਣਦੀ ਸੀ।
ਨਹੀਂ, ਬਿਲਕੁਲ ਜੀ, ਉਹਨੂੰ ਲੋਕ ਟੱਲੀ ਟੱਲੀ ਰਾਮ ਕਰਕੇ ਜਾਣਦੇ ਸੀ ਨਾ ਜੀ ਜ਼ਿਆਦਾਤਰ।
ਉਹ ਹਰ ਫਿਲਮ ਵਿੱਚ ਹੁੰਦੇ ਸੀ, ਹੈ ਨਾ?
ਬਿਲਕੁਲ ਜੀ, ਬਿਲਕੁਲ। ਤੇ
ਬਹੁਤ ਅੱਛੇ ਇਨਸਾਨ ਸੀ ਮਿੱਤਲ ਸਾਹਿਬ, ਵੈਰੀ ਨਾਈਸ।
ਤੇ ਫਿਰ ਉਹਨਾਂ ਦੇ ਨਾਲ ਕੋਈ ਨਾ ਕੋਈ ਯਾਦ ਹੁੰਦੀ ਹੈ ਇੱਦਾਂ ਦੀ ਜੀ ਕਿਸੇ ਨਾ ਕਿਸੇ ਸੈੱਟ ਤੇ, ਕਿਉਂਕਿ ਜਿਹੜਾ ਹਸਮੁਖ ਬੰਦਾ ਹੁੰਦਾ ਨਾ ਜੀ, ਉਹਦੀ ਯਾਦ ਭੁੱਲੀ ਨਹੀਂ ਜਾਂਦੀ।
ਹਾਂ, ਉਹ ਜਦ ਸੈੱਟ ਤੋਂ ਆਂਦੇ ਹੀ ਸੀਗੇ ਨਾ, ਤਾਂ ਐਸੇ ਮਤਲਬ ਐਂਟਰੀ ਗੱਡੀ ਤੋਂ ਉਤਰ ਕੇ ਹੀ ਉਹ ਜਦ ਸੈੱਟ ਤੇ ਆਉਂਦੇ ਸੀ ਨਾ ਕਰਦੇ, ਬਹੁਤ ਅੱਛੇ ਸੀਗੇ, ਸੋਹਣੇ।
ਹਾਂਜੀ।
ਹਾਂਜੀ, ਇਨਸਾਨ ਬਹੁਤ ਅੱਛੇ।
ਸੋ ਬਹੁਤ ਵਧੀਆ, ਬਹੁਤ ਵਧੀਆ, ਅਸੀਂ ਇੰਨੇ ਖੁਸ਼ ਹਾਂ ਅੱਜ ਕਿਉਂਕਿ ਜਿਨ੍ਹਾਂ ਨੂੰ ਬਚਪਨ ਦੇ ਵਿੱਚ ਜਿਵੇਂ ਕਹਿੰਦੇ ਦੋ ਦੋ ਰੁਪਏ ਖਰਚ ਕੇ ਵੇਖਿਆ ਹੋਵੇ ਤੇ ਅੱਜ ਸਾਹਮਣੇ ਹੋਣਾ, ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ।
ਤੇਰੇ thank you.
ਤੇ ਇੱਕ ਉਹ ਦੌਰ, ਇੱਕ ਅੱਜ ਦਾ ਦੌਰ, ਇਸ ਇੰਡਸਟਰੀ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਫਿਰ?
ਬਹੁਤ ਚੇਂਜ ਆ ਗਿਆ ਫਿਲਮਾਂ 'ਚ, ਮੇਕਿੰਗ ਫਿਲਮ ਮੇਕਿੰਗ 'ਚ ਬਹੁਤ ਚੇਂਜ ਆ ਗਿਆ।
ਹਾਂਜੀ
ਉਸ ਟਾਈਮ ਤੇ ਪੂਰਾ ਟੈਕਨੀਕਲੀ ਇਕਵਿਪਮੈਂਟ ਹੀ ਡਿਫਰੈਂਟ ਸੀਗਾ, ਅਸੀਂ ਡਿਫਰੈਂਟ ਇਕਵਿਪਮੈਂਟ ਤੇ ਸ਼ੂਟ ਕਰਦੇ ਸੀ, ਅੱਜ ਡਿਫਰੈਂਟ ਹੋ ਗਿਆ।
ਹਾਂਜੀ ਹਾਂਜੀ
ਪਹਿਲਾਂ ਇਹ ਵੈਨਿਟੀ ਵੈਨਸ ਕਿੱਥੇ ਹੁੰਦੀ ਸੀ? ਅਸੀਂ ਪਿੰਡਾਂ ਦੇ ਘਰਾਂ ਵਿੱਚ ਵੜੇ ਰਹਿੰਦੇ ਸੀ, ਉਹ ਸਾ ਉਹਨਾਂ ਦੀ ਨਾਲ ਵੀ ਸਾਡੀ ਬੌਂਡਿੰਗ ਹੁੰਦੀ ਸੀ।
ਹਾਂਜੀ ਹਾਂਜੀ
ਕਲਾਕਾਰਾਂ ਵਿੱਚ ਆਪਸ ਵਿੱਚ ਵੀ ਬਹੁਤ ਹਸੀ ਮਜ਼ਾਕ ਬੌਂਡਿੰਗ ਹੁੰਦੀ ਸੀ।
ਹਾਂਜੀ
ਅੱਜ ਕੱਲ੍ਹ ਇੱਕ ਸ਼ਾਟ ਦਿੰਦੇ, ਵੈਨ 'ਚ ਘੁਸ ਜਾਂਦੇ ਆ, ਤੇ ਉਹ ਕਿੱਥੇ ਆ?
ਹਾਂਜੀ ਬਿਲਕੁਲ ਜੀ।
ਉਹ ਬੌਂਡਿੰਗ ਨਹੀਂ ਆ।
ਤੁਹਾਡੇ ਵੇਲੇ ਤਾਂ ਬਾਊਂਸਰ ਵਗੈਰਾ ਵੀ ਕੁਝ ਨਹੀਂ ਸੀ, ਆਲੇ ਦੁਆਲੇ ਕੁਝ ਨਹੀਂ ਹੁੰਦਾ ਸੀ, ਇਕੱਲੇ ਸੀਗੇ ਜੀ।
ਹਾਂ, ਮੈਂ ਤੇ ਐਵੇਂ ਹੀ ਘੁੰਮ ਘੁੰਮਦੀ ਸੀ, ਕੋਈ ਬੋਡੀਗਾਰਡ ਨਹੀਂ, ਕੁਛ। ਸਾਡੇ ਯੂਨਿਟ ਦੇ ਮੈਂਬਰ ਹੀ ਮੈਨੂੰ ਬਸ ਨਾਲ ਹੁੰਦੇ ਸੀਗੇ।
ਜੀ ਜੀ
ਬਾਕੀ ਅੱਜ ਕੱਲ੍ਹ ਤੇ ਹਰ ਬੰਦਾ ਬਾਊਂਸਰ ਲੈ ਕੇ ਘੁੰਮ ਰਿਹਾ, ਜ਼ਰੂਰਤ ਵੀ ਹੈ ਜਾਂ ਨਹੀਂ ਪਤਾ ਨਹੀਂ, ਬਾਊਂਸਰ ਲੈ ਕੇ ਘੁੰਮ ਰਿਹਾ।
ਹਾਂਜੀ, ਬਿਲਕੁਲ ਜੀ।
ਤੇ ਉਹ ਸਾਰਾ ਕੁਝ ਚੇਂਜ ਹੋ ਗਿਆ ਜ਼ਿਆਦਾ। ਸ਼ੋਭਨ ਸ਼ਿਵ, ਮੈਂ ਹੁਣ ਇੱਕ ਫਿਲਮ ਬਣਾਉਂਗੀ ਉਸੇ ਸਟਾਈਲ ਤੇ,
ਜੀ, ਉਸੇ ਸਮੇਂ ਤੇ
ਨੋ ਵੈਨਿਟੀ ਵੈਨਸ, ਪਿੰਡਾਂ ਵਿੱਚ ਰਹੋ, ਉੱਥੇ ਰਹੋ, ਉਸੇ ਤਰ੍ਹਾਂ ਕਰੋ।
ਜੀ।
ਮੈਂ ਐਸੇ ਬਣਾਉਂਗੀ ਹੁਣ।
ਜੀ, ਤਿਆਰ ਹੈ ਜੀ ਸਟੋਰੀ?
ਮੇਰੇ ਮੈਨੂੰ ਆਪਣਾ ਯਾਦ ਕਰਨਾ ਉਹ ਮੂਮੈਂਟ ਤੋਂ, ਮੈਂ ਜਿਹੜੇ ਉਹ ਐਕਟਰਸ ਉਸ ਤਰ੍ਹਾਂ ਦੇ ਐਕਟਰਸ ਕੰਮ ਕਰ ਸਕਣਗੇ, ਉਹਨਾਂ ਨੇ ਵੀ ਲਵਾਂਗੀ, ਨਖਰੇ ਵਾਲੇ ਨਹੀਂ, ਟੈਕਨੀਸ਼ੀਅਨਸ ਵੀ ਨਖਰੇ ਵਾਲੇ ਨਹੀਂ, ਜਾਂ ਵੈਸੀ ਵੈਸੀ ਫਿਲਮ ਬਣਾਉਂਗੀ ਉਹ।
ਜੀ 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 ਜੀ, ਕਿਆ ਬਾਤ ਹੈ ਜੀ। ਜੀ, ਜਿਵੇਂ ਗੁਰੂਆਂ ਦੇ ਨਾਲ, ਗੁਰੂਆਂ ਦੀ ਧਰਤੀ ਕਰਕੇ ਨਾ, ਜੇ ਆਪਾਂ ਕਹਿੰਦੇ ਗੁਰੂਆਂ ਦੇ ਨਾਲ ਪਿਆਰ ਹੈ, ਗੁਰੂਆਂ ਦੀ ਧਰਤੀ ਕਰਕੇ, ਉਹ ਤਾਂ ਹੈਗਾ ਹੀ ਹੈ। ਹੋਰ ਤੁਹਾਨੂੰ ਜਿਵੇਂ ਪੰਜਾਬ ਦੇ ਵਿੱਚੋਂ ਨੇ ਕਿਹੜੀ ਚੀਜ਼ ਸਭ ਤੋਂ ਵਧੀਆ ਲੱਗਦੀ ਹੈ?
ਪੰਜਾਬੀ ਲੋਕ ਬੇਸਿਕਲੀ, ਤੁਸੀਂ ਇਸ ਤਰ੍ਹਾਂ ਦਾ ਪਿਆਰ, ਇਸ ਤਰ੍ਹਾਂ ਦੀ ਮਹਿਮਾਨ ਨਵਾਜ਼ੀ ਤੁਸੀਂ ਇੰਡੀਆ ਦੇ ਕੋਈ ਸਟੇਟ ਵਿੱਚ ਨਹੀਂ ਪਾਓਗੇ ਜਿਹੜਾ ਪੰਜਾਬ 'ਚ।
ਜੀ ਜੀ ਜੀ
ਇਹ ਮੈਂ ਤੁਹਾਨੂੰ ਲਿਖ ਕੇ ਦੇ ਸਕਦੀ ਹਾਂ, ਪੂਰੇ ਇੰਡੀਆ ਟੂਰ ਕੀਤਾ ਹੈ, ਕੋਈ ਬੰਦਾ ਬੋਦਰਡ ਨਹੀਂ ਹੈ ਕੌਣ ਆ ਰਿਹਾ ਹੈ, ਕੌਣ ਜਾ ਰਿਹਾ ਹੈ ਨਾ।
ਹਾਂਜੀ ਹਾਂਜੀ
ਜਿਹੜਾ ਅਤਿਥੀ ਦਾ ਭਵ ਬੋਲਦੇ ਆ ਨਾ, ਮਹਿਮਾਨ ਨਵਾਜ਼ੀ, ਇਹ ਪੰਜਾਬੀਆਂ ਦੇ ਵਿੱਚ ਪਿਆਰ ਮੁਹੱਬਤ ਜਿਹੜਾ ਪੰਜਾਬੀ ਦਿੰਦੇ ਆ, ਉਹ ਤੁਹਾਨੂੰ ਹੋਰ ਇਸ ਦੇਸ਼ ਵਿੱਚ ਕੋਈ ਮੈਂ ਨਹੀਂ ਦੇਖਿਆ ਦਿੰਦਾ।
ਹਾਂਜੀ ਜੀ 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 ਜੀ
ਤੇ ਵਾਹਿਗੁਰੂ ਸਾਡੇ ਪੰਜਾਬ ਤੇ ਮਿਹਰ ਬਣਾਏ ਰੱਖੇ, ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਹੈ ਉਹ ਸੋਹਣਾ ਹੋਏ। ਔਰ ਮੈਂ ਇਹ ਕਹਾਂਗੀ, ਜਿਹੜੇ ਅਬਰੋਡ ਵੀ ਗਏ ਆ, ਉਹ ਮੁੜ ਕੇ ਪੰਜਾਬ ਵਾਪਸ ਆ ਜਾਓ।
ਬਿਲਕੁਲ ਜੀ।
ਆਪਣਾ ਵਤਨ ਨਾ ਛੱਡੋ, ਆਪਣਾ ਪੰਜਾਬ ਨਾ ਛੱਡੋ, ਕਿਉਂਕਿ ਆਪਾਂ ਠੀਕ ਹੈ ਇਹ ਗੱਲ ਕਿ ਇੱਥੇ ਦਾ ਸੱਭਿਆਚਾਰ ਅਸੀਂ ਬਾਹਰ ਦੇ ਮੁਲਕਾਂ 'ਚ ਲੈ ਜਾ ਕੇ ਵੀ ਅਸੀਂ ਪੰਜਾਬ ਉੱਥੇ ਵੀ ਵਸਾ ਲਿਆ, ਪਰ ਪੰਜਾਬ ਨੂੰ ਨਾ ਉਜਾੜੋ, ਪੰਜਾਬ ਵੀ ਵਸਾਓ।
ਬਿਲਕੁਲ ਜੀ। ਹਾਂਜੀ। ਬਿਲਕੁਲ, ਪੰਜਾਬ ਖਾਲੀ ਨਹੀਂ ਰਹੇ। ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ? ਬਸ ਇਹ ਗੱਲ।
ਹਾਂਜੀ ਹਾਂਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।